ਹਾਂ ਹਾਂ ਹਾਂ, ਦੇਖ ਲੈ, ਮਾਤਾ ਵਾਸਤੇ ਫੁਹਾਰੇ ਲਾਤੇ ਗਊ ਮਾਤਾ ਵਾਸਤੇ। ਹਾਲ ਚਾਲ ਪੁੱਛ ਕੇ ਆਉਣਾ ਇਹਨਾਂ ਨੂੰ ਪੂਰਾ। ਹਾਏ ਹਾਏ ਹਾਏ, ਠੀਕ ਆ ਹਲਕਾ ਕਿਉਂ? ਦੇਖ, ਤੁਹਾਡੇ ਵਾਸਤੇ ਮੈਂ ਠੰਡੇ ਪਾਣੀ ਵਾਲੇ ਫੁਹਾਰੇ ਲਵਾਤੇ, ਦੁੱਧ ਵਧੀਆ ਦਿਓ। ਤੁਹਾਨੂੰ ਦੱਸਾਂ ਗੱਲ ਮੈਂ। ਹਾਂ, ਉਹ ਦੇਖ ਲੈ, ਫੁਹਾਰਿਆਂ ਥੱਲੇ ਖੜ ਗਈ ਜਾ ਕੇ, ਠੰਡੀ ਹਵਾ ਮਾਰਦਾ ਪੂਰੀ। ਹਾਂ, ਰੁਪਈਆ ਪੂਰਾ ਵੀਹ ਲੱਖ ਲੱਗ ਗਿਆ, ਦੁੱਧ ਵਧੀਆ ਦਿਓ, ਤੁਹਾਨੂੰ ਦੱਸਾਂ ਗੱਲ ਮੈਂ। ਹਾਂ, ਠੀਕ ਆ। ਹੈ ਦੱਸ, ਹੈਲੋ ਹੈਲੋ, ਕਰ ਲੈ ਹਰਾਮਬਰਾ ਤੂੰ। ਹਾਂ ਲੈ ਦੱਸ, ਜੇ ਮੂਰਤੀ ਹੁੰਦੀ ਉਰੇ ਸੀ ਜੋ ਇਹ ਕੰਮ ਕਰਦੇ। ਹਰਾਮਬਰਾ ਜਾ ਕੇ ਆਉਂਗਾ ਜੱਥ ਨੇ, ਲਿਆਉਂਗਾ ਉਹਨੂੰ ਵੀ। ਹਾਏ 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 ਹਾਏ, ਓਹੋ, ਇੱਕ ਜਾਗਰ ਕਹੇ ਤੀ ਜੋਨ ਨੂੰ ਜਾਗਰ ਨਹੀਂ ਆਇਆ ਯਾਰ ਮੇਰਾ। ਇਹ ਆਈ ਹਾਏ ਹਾਏ ਹਾਏ, ਤੂੰ ਦੁਖਦੀ ਆ, ਹਵਾ ਲੱਗਦੀ ਹੈ ਠੰਡੀ, ਲੱਗਦੀ ਹੈ ਠੰਡੀ ਹਵਾ ਹੈ। ਪਾਣੀ ਦਾ ਗਲਾਸ ਪੀਣਾ ਠੰਡਾ ਜਿਹਾ, ਇਹਨੇ ਜੱਗ ਲਾਉਂਗਾ। ਇੱਕ ਮਿਸਤਰੀ ਲਾਏ ਵੇ ਨੇ, ਇਹਨੂੰ ਡੱਕਾ ਤੋੜਦੇ, ਇਹਨਾਂ ਨੂੰ ਪੁੱਛਦਾ। ਇਹ ਤੇਜ਼ ਦਿਨ ਕਹਿੰਦੇ ਨੇ ਦੇ ਦਿਓ ਦੋ ਸੌ। ਹਾਂ, ਦੱਸ ਕਿੱਥੋਂ ਦੇਵਾਂ ਦੋ ਸੌ ਇਹਨਾਂ ਨੂੰ ਮੈਂ? ਹਾਂ, ਇਹ ਲੱਗਦਾ, ਓਹੋ, ਇਹ ਆ ਲੱਗ ਗਿਆ। ਹਾਂ, ਹਾਏ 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 ਹਾਏ, ਤੂੰ ਹੀ ਬਹੁਤ ਦੁਖਦੀ ਆ। ਹਾਏ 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 ਹਾਏ, ਮਰ ਗਿਆ ਜੇ ਮਾਤਾ ਦੀ। ਪਾ ਦੇ ਖੱਖ ਰਾਜੂ, ਪਾ ਦੇ, ਭੁੱਖੀਆਂ ਖੜੀਆਂ ਨੇ। ਖੜ ਜਾਂ ਤੰਗਲੀ ਲੈ ਕੇ ਕੰਮ ਕਰ ਲਿਆ ਕਰ, ਡੱਕਾ ਤੋੜ ਲਾ ਕੋਈ। ਰੁਪਈਏ ਦਾ ਕਹਿਣਾ ਵੀਹ ਹਜ਼ਾਰ ਦੇ ਦੇ ਮਹੀਨੇ ਦਾ, ਕੰਮ ਕਰ ਲੈ। ਹਾਂ, ਕਰ ਲੈ ਕਰ ਲੈ ਕੰਮ ਸੰਭਾਲ ਕੇ। ਮਿਸਤਰੀ ਕਿੱਥੇ ਲੱਗੇ ਵੇ ਨੇ ਉਹ ਦੱਸ?
ਮਿਸਤਰੀ ਉਧਰ ਹੈ।
ਉਹ ਕੰਮ ਕੁੰਮ ਕੋਲ ਕਰਾ ਲਈ ਉਹਨਾਂ ਤੋਂ, ਕੰਮ ਨਹੀਂ ਕਰਦੇ, ਸਿਰੇ ਦੇ ਮਲੰਗ ਨੇ ਉਹ। ਹਾਂ, ਠੜਕੀ ਨੇ ਸਿਰੇ ਦੇ ਕੰਜਰ, ਕੰਮ ਕਰਾ ਦੀ ਮੰਦੇ ਮੰਗੂ। ਹਾਂ, ਕਰਦੇ ਕਰਦੇ ਦਾਣਾ ਵਧੀਆ ਪਾ ਦੀ ਇਹਨੂੰ। ਇਹਨਾਂ ਗੱਲ ਹੋ ਗਈ ਮੇਰੀ, ਤਿੰਨ ਨੰਬਰ ਗਈਆਂ ਇਹ। ਹਾਂ, ਦਾਣਾ ਵਧੀਆ ਪਾ ਦੀਆਂ, ਹੱਥ ਨੂੰ ਦੁੱਧ ਵਧੀਆ ਦਊਂਗੀ ਨਾਲੇ ਸਵੇਰੇ। ਹਾਂ, ਪਾ ਕੇ ਤਾਂ ਚੋਲੀ, ਠੀਕ ਆ। ਹਾਂ, ਹਾਏ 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 ਹਾਏ, ਕਿੱਥੇ ਬਾਗੇ ਹੋ? ਬੈਠੇ ਆ, ਦੱਸ ਲੈ ਮਲੰਗ ਉੱਥੇ ਬੈਠੇ ਆ।
ਆ ਮਿਸਤਰੀ ਤਾਂ ਉਹ ਲੈ ਬਾਈ ਕਰ।
ਉਹ ਲਿਆਓ ਯਾਰ, ਬੜਾ ਟਾਈਮ ਲਾ ਦੇਣੇ।
ਲੈ ਫੜ ਪੈੜ ਪੂੜ ਬਣਾ ਲਦਾ ਯਾਰ ਹੁਣ।
ਵਾਹ ਓਏ ਤੇਰੇ, ਸੱਤ ਫੁੱਟ ਦਾ ਕੱਦ ਐ,
ਉਹ ਪੈਰ ਦੀ ਕੀ ਲੋੜ ਆ, ਮੋਢਿਆਂ ਤੇ ਜਾ ਕੇ ਬਿਠਾ ਲਾਏ ਮਿਸਤਰੀ ਕੀ ਭੈਣ ਦੀ।
ਲੋੜ ਹੀ ਨਹੀਂ ਯਾਰ।
ਸੌ ਕੁਇੰਟਲ ਦਸ ਕਿਲੋ ਵਜਣਾ ਇਹ ਚ।
ਹੰ, ਤੂੰ ਤਾਂ ਸੱਤ ਫੁੱਟ ਦੀ ਕਿਵੇਂ ਜਿਹਾ ਉਹ ਗਾਣਾ ਜਾਂ ਹੁਣ ਜੇ ਆਇਆ ਤੀ।
ਲੈ
ਹੈਂ
ਮਿਸਤਰੀ ਸਾਨੂੰ ਕਿੱਥੇ,
ਤਿੰਨ ਦਿਨ ਹੋ ਗਏ ਤੈਨੂੰ ਇੱਥੇ ਹੀ।
ਟੁਕੜਾ ਓਏ,
ਸਾਨੂੰ ਕਿਹੜਾ ਟਾਈਮ ਲੱਗਦਾ ਗਾਣੇ ਸੁਣਨ ਦਾ, ਇੱਥੇ ਤੇਰੇ ਨਾਲ ਹੀ ਲੰਘ ਜਾਂਦਾ ਸਾਡਾ ਤਾਂ।
ਉਹ ਇਹਦਾ ਗੱਲ ਇੱਟ ਯਾਰ ਹੈਗੀ ਨੀ ਵਧੀਆ, ਕਿਹੜੇ ਪੁੱਠੇ ਦੀ ਆ ਇਹ?
ਤਿੰਨ ਦਿਨ ਹੋ ਗਏ।
ਪਤਾ ਨਹੀਂ ਕਿਹੜੇ ਲਿਆਏ ਨੇ,
ਹੈਂ
ਚੱਲ ਤੂੰ ਲਾ ਦੇ ਯਾਰ, ਕਿਉਂ ਤਾਂ ਦਿਮਾਗ ਖਾਦਾ।
ਜਿਹੇ ਜਿਹੇ ਹੈਗੇ ਨੇ ਲਾਈ ਜਾ ਤੂੰ।
ਉਹੀ ਤਾਂ ਗੱਲ ਆ।
ਉਹ ਤਾਂ ਠੀਕ ਆ ਗੱਲ ਤੁਹਾਡੀ,
ਜੇ ਡੇਗੀ ਆਪੀ ਦੁਬਾਰੇ ਪਾ ਦਾਂਗੇ, ਆਪਣੀ ਆਗਾ ਫਾਇਦਾ।
ਆਹ ਮਿਸਤਰੀ ਕਿਹੜਾ ਪਾ ਕੇ ਗਿਆ?
ਕਿਹੜਾ ਆ ਛੱਡਿਆ,
ਹਾਂ
ਮੈਂ ਹੀ ਪਾਇਆ।
ਕਿਹੜਾ ਪਾਇਆ ਇਹਨੇ?
ਇਹਦਾ ਦੂਜੀ।
ਨਾ ਨਾ ਮੈਂ ਪਾਇਆ।
ਉਹ ਮਿਸਤਰੀ ਜੇ ਪਹਿਲੇ ਵਾਰੀ ਆਇਆ ਕਿਉਂ ਵਾਲਾ ਦਾ ਫੁੱਦੂ ਖਿੱਚਣਾ, ਬੜੇ ਸਾਰੀ ਉਮਰ ਤੇਰੇ ਨਾਲ ਫਿਰਦੇ ਰਹੋਗੀ।
ਆਈ ਹੁਣ ਜਿਵੇਂ ਤੁਸੀਂ ਕਹਿੰਦਾ, ਮੇਰੀ ਗੱਲ ਸੁਣੋ। ਹੂੰ
ਇਹਦੇ ਯਾਰ ਕੱਲੀਆਂ ਗਰਕੀਆਂ ਬਣਾਈਆਂ ਨੇ ਅੱਜ ਤੱਕ, ਜਾਂ ਬਣਾਈਆਂ ਨੇ ਨਾਲੀਆਂ
ਆਈ ਹੁਣ ਜਿਵੇਂ
ਆ ਦਿਆ ਗਰਕੀ, ਆ ਦਿਆ ਗਰਕੀ ਬਣਾਉਣ ਦੀ ਰੱਖਿਆ ਇਹ।
ਸਰਕਾਰੀ। ਹਾਂ
ਮੇਰੀ ਗੱਲ ਸੁਣੋ, ਮੈਂ ਕੰਮ ਕਰਦਾ ਰਿਹਾ ਬਾਹਰੇ। ਬਹਿ ਜਾਓ ਬਹਿ ਜਾਓ, ਗੱਲ ਚੱਲੀ ਪਈ ਜਦ ਹੁਣ
ਹਾਂ
ਲੈ, ਕਿਉਂ
ਬਹਿ ਜਾਓ।
ਮੈਂ ਹੁਣ ਤੂੰ ਲਾਈ ਦੇ।
ਬਹਿ ਜਾ।
ਮਖਾਂ ਗੱਲ ਚੱਲੀ ਪਈ ਹੁਣ।
ਹਾਂ
ਆਈ ਜਿਵੇਂ ਹੁਣ ਤੇਰੇ ਵਰਗੇ ਮੁੰਡੇ ਜੇ ਆ ਗਏ ਉੱਥੇ,
ਹਾਂ
ਅੱਛਾ,
ਕਹਿੰਦੇ ਫਾਰਮ ਪਾਉਣਾ ਮਿਸਤਰੀ, ਠੇਕਾ ਕਰ ਲੈ।
ਹਾਂ
ਸੱਤਰ ਗਾਈਆਂ ਦਾ ਫਾਰਮ ਕਹਿੰਦਾ ਸੱਤ ਦਿਨਾਂ 'ਚ ਪਾਉਣਾ।
ਫਿਰ ਪਤਾ ਸੀਗਾ।
ਮੇਰੀ ਗੱਲ ਤਾਂ ਸੁਣ ਲੈ ਤੂੰ, ਗੱਲ ਸੁਣ ਮੇਰੀ।
ਦੋ ਦਿਨ ਪਹਿਲੀ ਪਾਤਾ।
ਹੂੰ
ਤੇ ਮੈਂ ਪਾ ਦਾਂਗੇ। ਉਹ ਕਹਿੰਦਾ ਵੀ ਪਾਉਣਾ ਤਾਂ ਇਕੱਲੇ ਨੇ, ਵੀ ਹੋਰ ਮਿਸਤਰੀ ਤੇ ਸਾਨੂੰ ਯਕੀਨ ਨਹੀਂ।
ਅੱਛਾ,
ਮੈਂ ਕਿਹਾ ਇਹ ਤਾਂ ਯਾਰ ਗੱਲ ਫਿਰ ਹੁਣ ਅੜ ਗਿਆ ਜਦ ਭਾਈ, ਮੈਨੂੰ ਵੀ ਫਿਰ ਮੁੱਸ ਦਾ ਸਵਾਲ ਹੋ ਗਿਆ। ਹੂੰ ਤੇ ਬਣਦੀ ਬਣਾਉਂਦੀ ਗੱਲ ਮੈਂ ਕਿਹਾ ਪਾ ਦਾਂਗੇ।
ਹੂੰ
ਪਾਉਂਦੇ ਹੋਏ ਭਾਈ ਉਹਨਾਂ ਨੇ ਮੈਨੂੰ ਸਾਈ ਫੜਾਤੀ ਉਹ ਟਾਈਮਾਂ 'ਚ ਸੱਤਰ ਰੁਪਈਏ,
ਕਿਹੜੇ ਟਾਈਮਾਂ ਦੀ ਕਿਹੜੇ ਟਾਈਮਾਂ ਦੀ ਗੱਲ ਕਰਦਾ ਸੀ ਤੂੰ?
ਸੱਤਰ ਹੈਂ, ਇਹ ਬਾਨਵੇਂ ਬੁਨਵੇਂ ਦੀ ਗੱਲ ਹੈ।
ਉਹ ਤਾਂ ਕੋਈ ਗਾਈਆਂ ਗੁਈਆਂ ਦਾ ਪਤਾ ਵੀ ਨਹੀਂ ਲੋਕਾਂ ਨੂੰ ਫਾਰਮਾਂ ਫੁਰਮਾਂ ਦਾ।
ਓਏ ਸਿੱਟੀ ਜਾਂਦਾ ਯਾਰ ਕਿਹੜਾ।
ਓਏ ਐ ਨਹੀਂ ਤੁਹਾਨੂੰ ਪਤਾ। ਤੇ ਭਾਈ ਜਦ ਮੈਂ ਸਾਰਾ ਕੁਝ ਹੀ ਸੱਤ ਸੱਤ ਹੋ ਗਿਆ, ਮੈਂ ਤਾਂ ਸੱਠਾ ਲੱਗ ਗਿਆ ਵੀ।
ਹੂੰ ਹੂੰ
ਮੈਂ ਜਾ ਕੇ ਭਾਈ ਨੰਬਰ ਲਾਤਾ ਸੱਠੇ ਜਿਹੜੇ ਉਹ ਸੱਤਰ ਰੁਪਈਏ ਦੇ ਗਏ।
ਅੱਛਾ।
ਹੂੰ ਉਹ ਸੱਤਰ ਰੁਪਈਆਂ ਜਦੋਂ ਤੂੰ ਐ ਲਾਲਾ ਵੀ ਬਹੁਤ ਕੁਛ ਆ ਜਾਂਦਾ ਤੀ। ਤੇ ਮੈਂ ਭਾਈ ਸੱਤਰ ਰੁਪਈਆਂ ਦਾ ਸੱਠਾ ਲਾਇਆ ਹੋਇਆ, ਉਹ ਕਿਤੇ ਮੈਂ ਹਾਰ ਗਿਆ। ਬੀੜੀਆਂ ਵੀ ਨਹੀਂ ਵਧੀਆ ਰਹੀਆਂ ਪਹਿਲਾਂ ਵਾਲੀਆਂ ਓਏ। ਤੇ ਉਹ ਹਾਰਿਆ ਹੋਇਆ ਬਸ, ਉਹ ਅੱਜ ਤੱਕ ਮੇਰੇ ਪੈਰ ਨਹੀਂ ਲੱਗਣ ਦਿੱਤੇ ਉਹ ਸੱਤਰ ਰੁਪਈਆਂ ਨੇ। ਚਲੋ ਬਾਣੀਆਂ ਆ ਗਿਆ ਓਏ।
ਉਹ ਮਿਸਤਰੀ, ਉਹ ਇੱਕ ਯਾਰ ਦਮ ਦਬਾਊ ਜਿਹਾ ਭੁੱਲਿਆ ਆ ਨਾ ਲਾ ਲਿਆ ਕਰੇ ਤੂੰ ਉਹਦੀ ਥਾਂ ਤੇ।
ਹੂੰ ਇਹਦੇ ਧੱਗਾ ਬੰਨ ਲੈ
ਇਹ ਧਾਗਾ ਬੰਨ ਲੈਂਦੇ ਆ, ਇੱਥੇ ਹੀ ਖੜੇ ਰਵਾਂਗੇ।
ਖੜਾ ਇੱਕ ਮਿੰਟ, ਉਹਨੂੰ ਕਹਿ ਦਾਂਗੇ ਵੀ ਨਕਸ਼ਾ ਬਣਾਉਣੇ ਆ।
ਆਹ ਪਿਆ ਉਹਦਾ ਗਵਨ।
ਚਲੋ ਕੰਮ ਕਰ,
ਖੜੇ ਖੜੇ ਕਹਿ ਦਾਂਗੇ ਕੋਈ ਨਾ, ਐ ਯਾਰ ਭਾਵੇਂ ਦੀ ਛੱਡ ਕੇ ਭੱਜਾਂਗੇ ਕੰਮ, ਐਡੀ ਕੀ ਗੱਲ ਐ।
ਲੈ ਬਣਾ ਲਾ ਫਿਰ ਮੈਂ ਆਹ।
ਆ ਬਣਾ ਦੇ ਦਮ ਦਬਾਊ
ਹੈ ਦੱਸ ਹੈ ਦੱਸ ਠੱਗ ਵੀਰ ਲਈ ਬੈਠੇ ਨੇ, ਕੰਮ ਕਰ ਲਿਓ ਕੋਈ ਕੰਮ ਕਰ ਲਓ।
ਇੱਥੇ। ਉਹ ਨਕਸ਼ਾ ਬਣਾ ਰਿਹਾ ਬਾਬੂ, ਨਕਸ਼ਾ ਦੇਖ ਇੱਧਰ।
ਨਕਸ਼ੇ ਜੋ ਹਵੇਲੀ ਬਣਾਉਣੀ ਆ, ਪਾਉਣੀ ਤਾਂ ਕੱਲੀ ਗੜਕੀ ਇੱਕ।
ਹੁਣ ਐ ਦੱਸ ਵੀ ਕੰਮ ਕਿੰਨਾ ਕੁ ਰਹਿ ਗਿਆ ਤੇਰਾ, ਉਹ ਜਿਹੇ ਹਿਸਾਬ ਨਾਲ ਅਸੀਂ ਗਾਹਾਂ ਸਾਈ ਫੜੀਏ ਭਾਈ।
ਭਾਈ ਕੰਮ ਮੇਰੀ ਗੜਕੀ ਕਰ, ਦੋ ਮਹੀਨੇ ਹੋ ਗਏ ਗੜਕੀ ਨਹੀਂ ਸੁਣੇ ਤੱਕ ਕਰੀ।
ਉਹੀ ਤਾਂ ਗੱਲ ਆ,
ਹਾਂ
ਉਹ ਲਾ ਲਾ ਗਰਕੀ ਕਰਾਂਗੇ,
ਨਾਲੇ ਪੈਸੇ ਫੜ ਲਈ।
ਹਾਂ
ਹੌਲੀ ਹੌਲੀ ਬਣੂਗੀ ਇੱਥੇ। ਕੱਲ ਨੂੰ ਉੱਤੇ ਡੇਗੀ ਛੱਤ, ਫੇਰ ਦੱਸ ਕੀ ਕਰੇਗਾ?
ਆ ਹੱਕਣ ਗਣੀ ਧੋਖਾ ਹੁੰਦਾ।
ਨਾਲੇ ਮੇਰੀ ਗੱਲ ਸੁਣ
ਇੱਧਰ ਹਗਿਆ ਗੁਰੂ
ਥਾਂ
ਹਾਂ ਬਾਹਨ ਪਾਤੇ ਹੱਕ
ਬਾਬੂ,
ਬਥੇਰਾ ਥਾਂ ਪਿਆ।
ਹੱਕ ਨੇ ਦੱਸਾਂ ਗੱਲ।
ਉਹ ਗੱਲ ਸੁਣ ਬਾਬੂ, ਕਿੰਨੇ ਚਾਹੀਦੇ ਤੈਨੂੰ ਓਏ?
ਹਾਂ
ਮੈਨੂੰ ਦੋ ਹਜ਼ਾਰ ਰੁਪਏ ਦੇ।
ਤੈਨੂੰ ਓਏ
ਪੰਦਰਾਂ ਸੌ ਮੈਂ ਹਿਸਾਬ।
ਪੈਸੇ ਮੰਗਦੇ ਨੇ ਹੋਰ ਦੱਸ।
ਦਸ ਹਜ਼ਾਰ ਰੁਪਇਆ ਦੇ ਦਿਓ ਜੀ ਅੱਜ।
ਕਿੱਥੋਂ ਦੇ ਮੈਂ ਦਸ ਹਜ਼ਾਰ ਦੱਸ? ਕੱਲ ਤੋਂ ਤੂੰ ਪੰਜ ਹਜ਼ਾਰ ਲੈ ਗਿਆ ਫੜ ਕੇ ਮੈਥੋਂ।
ਉਹ
ਉਹ ਲਾ
ਸਾਨੂੰ ਤਾਂ ਇੱਕ ਰੁਪਿਆ ਨਹੀਂ ਦਿੱਤਾ ਬਾਬੂ,
ਮੇਰੀ
ਲਾ ਕੰਮ ਵੀ
ਸਾਡਾ ਘਰੇ ਸੌਦਾ
ਗੱਲ ਸੁਣ ਲੈ,
ਕਰਦੇ ਆ।
ਮੁੱਕਿਆ ਪਿਆ ਹੈਗਾ।
ਮੇਰੀ ਗੱਲ ਸੁਣ ਲੈ ਭਾਈ।
ਮੇਰਾ ਦਾਰੂ ਦਾ ਔਖਾ ਬਾਈ, ਮੇਰਾ ਦਾਰੂ ਬਣਾ, ਮੇਰਾ ਜਾਨ ਨਿਕਲਦੀ ਹੈਗੀ।
ਹੈ ਰਾਜਾ ਠਾ ਦਾ ਮਲੰਗ ਦਾਰੂ ਪੀਣੇ ਇੱਕ
ਆ ਦੇਖ,
ਹਾਂ,
ਮਿੰਟ ਖਾਦਾ, ਇੱਕ ਮਿੰਟ ਗੱਲ ਸੁਣ ਲੈ ਮੇਰੀ।
ਖੜ ਜਾ ਹੁਣ ਇੱਕ ਮਿੰਟ, ਚੱਲ ਕੋਈ ਨਾ ਦਸ ਹਜ਼ਾਰ ਦਾ।
ਮੇ- ਮੇਰੀ ਗੱਲ ਸੁਣ ਲੈ ਇੱਕ ਮਿੰਟ।
ਹਾਂ ਬਹਿ
ਬਹਿ ਜਾ ਲਾ ਲਾ।
ਮੇਰਾ ਯਾਰ ਰਾਤ ਨੂੰ ਫੜ ਸੁਣ ਲੋ,
ਜਾ ਮਾੜਾ ਜਿਹਾ,
ਬਹਿ ਜਾ।
ਖੜ ਜਾ।
ਆ ਇੱਥੇ ਬਹਿ ਜਾ, ਬਹਿ ਜਾ ਇੱਥੇ,
ਤੂੰ ਦੁਖਦੀ ਆ,
ਹਾਂ ਨਕਸ਼ਾ ਦੇਖ ਬਹਿ ਕੇ ਤੂੰ।
ਇੱਥੇ ਬਹਿ ਜਾ,
ਤੂੰ ਦੁਖਦੀ ਆ, ਬੈਠਾ ਜਾਂਦਾ।
ਮੈਂ ਤਾਂ ਬਾਬੂ ਆਹ ਕੰਮ ਅੱਜ ਰਾਤ ਨੂੰ ਇੱਕ ਵਜੇ ਅੱਖ ਖੁੱਲ ਗਈ, ਮੈਂ ਤਾਂ
ਇੱਥੇ ਬਹਿ।
ਹਾਂ, ਹਾਏ ਹਾਏ, ਦੱਸ ਲੈ ਮਲੰਗ ਦਾਰੂ ਪੀਣਾ।
ਪੈਗ ਲਾਉਣਾ। ਹਾਂ, ਮੈਂ ਤਾਂ ਬਾਈ ਪੈਸਿਆਂ ਦੀ ਲੋੜ ਆ।
ਬੰਦਾ ਬਦਲ ਲੈ ਆਪਣਾ, ਤੂੰ ਦੱਸਾਂ ਗੱਲ ਤੈਨੂੰ ਮੈਂ। ਹਾਂ, ਗਊ ਮਾਤਾ ਦਾ ਫਾਰਮ ਕਰਿਆ, ਦਾਰੂ ਦੀ ਗੱਲ
ਦਬਾਵਾਂਗੇ ਪੈਸੇ ਤੈਨੂੰ, ਦਬਾਵਾਂਗੇ।
ਉਹਨਾਂ ਤੋਂ ਉਹਨਾਂ ਉਹਨਾਂ ਤੋਂ ਪਾਣੀ ਨਹੀਂ ਪੀਂਦਾ ਜਿੰਨਾ ਮੈਂ ਦਾਰੂ ਪੀਂਦਾ।
ਨਹੀਂ ਕਰਨੀ ਉਰੇ। ਹਾਂ, ਮੇਰੀ ਗੱਲ ਸੁਣ ਲੈ, ਮੈਂ ਗਊ ਮਾਤਾ ਦਾ ਖਾਤ ਫਾਰਮ ਕਰਿਆ, ਦਾਰੂ ਨਾਮ ਲੈਣਾ, ਮੈਂ
ਉਹ ਬਣ ਗਿਆ, ਉਹ ਬਣ ਗਿਆ।
ਉਹ ਇੱਕ ਤਾਂ ਭੁੱਲਿਆ ਏ ਘਰੇ,
ਦੱਸਾਂ ਗੱਲ।
ਹਾਂ,
ਸਾਹ ਵਾਲਾ ਭੁੱਲਿਆ ਏ, ਉਹਨੂੰ ਤਾਂ ਦਸ ਗਰਖੀਆਂ
ਹਾਂ, ਗਊ ਮਾਤਾ ਦੀ ਕਰਦਾ ਮੈਂ।
ਮੈਂ
ਪਾ ਹੁੰਦੀਆਂ
ਮੇਰੀ ਗੱਲ ਸੁਣ ਲੈ, ਹੈਲੋ ਮਿਸਤਰੀ, ਗੱਲ ਸੁਣ ਲੈ।
ਇੱਕ ਪਾਸੇ ਤੁਸੀਂ ਪੁੰਨ
ਬਣ ਗਿਆ ਓਏ,
ਤੈਨੂੰ ਦੋ
ਕਰੀ ਜਾਂਦੇ ਹੋ, ਦੂਜੇ ਪਾਸੇ ਤੁਸੀਂ ਗਲ ਵੱਢੀ ਜਾਂਦੇ ਹੋ।
ਬਣਾਦਾ ਬਣਾਦਾ।
ਕਿਹਦੀ ਗੱਲ ਵਧੀਆ ਦੱਸ,
ਉਹੀ ਤਾਂ ਗੱਲ ਹੈ।
ਤੇ ਆਹ ਦੇਖ।
ਦੱਸ ਗੱਲ ਕਿਹਦੀ ਬੱਦੇ ਬੋਲਦੇ ਕਿਵੇਂ ਤੂੰ ਬੋਲਦੇ ਕਿਵੇਂ ਦੱਸ।
ਉੱਪਰ
ਮਾੜੀ ਮੋਟੀ ਅਕਲ ਸਿੱਖ ਲੈ ਤੂੰ।
ਹਾਂ,
ਹਾਂ ਮਿਸਤਰੀ, ਹੈਲੋ, ਹਾਂ ਇਹਨੂੰ ਬੰਦ ਕਰ, ਬੰਦ ਕਰ ਇੱਥੇ।
ਆਈ
ਗਊ ਮਾਤਾ ਦਾ ਹੁਆ ਏ, ਤੂੜੀ ਨੂੰ
ਲੈ
ਇਹਦੇ ਇਹਦੇ ਬਿਨਾਂ ਨੀ ਇੱਟ ਧਰੀ ਜਾਂਦੀ।
ਅੱਗ ਲਾਏਗਾ ਨਾਲ ਸਾਡੇ।
ਉਹੀ ਤਾਂ ਗੱਲ ਹੈ।
ਤੇਰੇ ਦੋ ਮਹੀਨੇ ਹੋ ਗਏ ਲੱਗੇ ਨੂੰ, ਪਰਸੋਂ ਪੰਜ ਹਜ਼ਾਰ ਲੈ ਗਿਆ ਤੂੰ ਦੱਸ।
ਤਾਂ ਬਣਾਤਾ।
ਛੋਟਾ ਬਣ ਗਿਆ, ਗੱਲ
ਉਹ ਕੋਈ ਨਹੀਂ,
ਇਹਦਾ
ਪੱਕੀ ਆ ਉਹ।
ਉਹ ਬਥੇਰਾ ਹੈਗਾ ਆਪਣੇ ਕੋਲ, ਉਹ ਬੰਨ ਲੈ।
ਕੀ ਕਰਨਾ, ਕੀ ਕਰਨਾ ਇਹਦਾ?
ਹੂੰ ਬਣ
ਕੀ ਮਾਰਨਾ ਇਹ ਚ ਕੱਦੂ ਚ
ਓਏ ਤੈਨੂੰ ਕੀ ਲੋੜ ਹੈ, ਇਹਦਾ
ਹੂੰ
ਦੱਸ।
ਓਏ ਸਾਡੇ ਸੰਦ ਨੇ ਲਾ ਲਾ, ਇਹ ਤੋਂ ਬਿਨਾ ਕੰਧ
ਕੰਧ ਸਿੱਧੀ ਕੱਢਣੀ ਹੈ।
ਹੂੰ
ਨਹੀਂ ਸਿੱਧੀ ਨਿਕਲਦੀ।
ਉਹੀ ਤਾਂ ਗੱਲ ਆ।
ਅੱਛਾ,
ਇਹ ਗੱਲ ਹੈ।
ਹਾਂ ਆਹ ਦੇਖ ਹੁਣ ਦਿਖਾਉ ਤੈਨੂੰ।
ਉਧਰ ਜਾ ਕੇ ਪੈ ਜਾ, ਤੈਨੂੰ ਕੀ ਅੱਜ ਤਰ੍ਹਾਂ ਨਿਬੇੜਦਾ ਗਿਆ ਕਰ।
ਹਾਂ ਦੱਸ
ਮਿਸਤਰੀ ਸਮਾਨ ਮੰਗਾ ਲਈਏ ਸਾਰਾ?
ਹੂੰ ਸਮਾਨ ਇਹਨੂੰ ਆਏ ਪੁੱਛੋ ਪਹਿਲਾਂ ਵੀ ਹੋਰ ਕੀ ਕੀ ਬਣਾਉਣਾ।
ਬਸ।
ਬਣਾਉਣਾ ਨਹੀਂ, ਪਹਿਲਾਂ ਕਹਿੰਦਾ ਗਰਕੀ ਦਾ ਨਿਬੇੜ ਦੇ ਸਾਰਾ। ਐ ਕਰ, ਬੈਠਣ ਵਾਲੀ ਸੀਟ ਚੱਕ ਲੈ ਇੱਕ ਤਾਂ, ਦੂਜੀ ਜਿਹੜੀ ਹੁਣ
ਹੂੰ
ਹਾਂ
ਚੱਲਦੀ ਆ।
ਆ ਭਾਈ ਤੇਰੇ ਗੋਡੇ ਗੋਡੇ ਦੁਖਦੇ ਹੋਣੇ,
ਹਾਂ ਹਾਂ,
ਅੰਗਰੇਜ਼ੀ, ਅੰਗਰੇਜ਼ੀ ਦੇ ਬੱਚੇ ਕਰੇਗਾ? ਹਾਂ ਦੱਸ।
ਜਾ ਜਾ ਚੱਕ ਲੈ ਦੂਜੀ ਟੋਡਿਆਂ।
ਹਾਂ, ਅੰਗਰੇਜ਼ੀ ਲਿਆਉਣਾ ਬੰਦਾ ਵਧੀਆ। ਹਾਂ, ਹੋਰ
ਹਾਂ, ਨਾ ਉਹਨੂੰ ਨਾਲ ਟੂਟੀਆਂ ਟੱਪਾ ਦਾ ਸਾਰਾ ਮੰਗਾਲਾ ਚ ਸੈੱਟ ਕਰ ਜਾਂਗੇ ਸਾਰਾ।
ਉਹ ਵੀ ਲਾ ਦਾਂਗੇ ਅਸੀਂ, ਟੂਟੀਆਂ ਵੀ
ਮੇਰੀ ਗੱਲ,
ਹਾਂ,
ਲਾ ਦਨੇ ਆ।
ਇਹ ਮੈਂ ਇੱਥੇ ਜਾ ਕੇ ਫੋਨ ਕਰੂੰਗਾ ਤੁਹਾਨੂੰ। ਹਾਂ, ਮੇਰੀ ਗੱਲ ਸੁਣ
ਹਾਂ ਹਾਂ ਮੇਰੇ ਵਾਲੇ ਨੰਬਰ ਤੇ ਲਾ ਲਈ।
ਮਿ- ਗੱਲ ਕਰਾ ਦੀ ਮਿਸਤਰੀ ਉੱਥੇ ਜਾ ਕੇ, ਆਪੇ ਦੱਸ
ਲਓ, ਮੈਂ ਜਾ। ਅੱਛਾ,
ਹੂੰ
ਦਾਂਗੇ ਸਾਰਾ ਕੁਝ ਤੈਨੂੰ।
ਪੈਸੇ ਕਰ ਲੂੰਗਾ ਵੀ
ਪੈਸੇ,
ਹਾਂ ਹਾਂ
ਹੈ
ਹਾਂ
ਕੋਈ ਗੱਲ, ਪੈਸੇ ਤਾਂ ਅੱਜ ਚਾਹੀਦੇ ਨੇ ਸਾਨੂੰ।
ਹੈ ਦੱਸ ਲੈ, ਉੱਥੇ ਕਰ ਲੂੰਗਾ ਵੱਡਾ ਘੱਟਾ
ਨਾ, ਉੱਥੇ ਤਾਂ ਕਰੀਏ ਨੀ ਮਰਜ਼ੀ।
ਮਿਸਤਰੀ ਪੈਸਿਆਂ ਨੂੰ ਕਹਿ ਦੇ ਬਈ।
ਆਧਾਰ ਕਲਾ ਦੋ ਮੇਰਾ।
ਉਹ ਭਾਈ ਪੈਸੇ ਨਹੀਂ ਤਾਂ ਜਾਂਦੇ ਆ, ਪੈਸੇ ਦੱਸ।
ਹਾਂ,
ਹਾਏ ਹਾਏ, ਦੇਖ ਕਿਵੇਂ ਬੋਲਦੇ ਨੇ।
ਸਾਡੇ ਪੈਸਿਆਂ ਦਾ ਕਰ ਹੁਣ ਤੂੰ ਚੱਲ।
ਹਾਂ ਜਾਣੀ ਪਊ ਹੁਣ ਪੈਸਿਆਂ ਬਾਅਦ ਫਿਰਦੇ ਆ ਕੁੜੀ ਚੋਦਾ ਵੀ ਪੈਸੇ ਦਾ ਦਿਓ ਬੰਦਾ।
ਦੁਕਾਨ ਕੰਮ ਪਿਆ ਹੈ, ਭੱਜਦੇ ਤੁਸੀਂ। ਕੱਲ ਪਾਛੋਂ ਤੈਨੂੰ ਪੰਜ ਹਜ਼ਾਰ ਦਿਓ, ਕਿੱਥੇ ਗਿਆ?
ਪੰਜ ਹਜ਼ਾਰ ਦਾ ਆਉਂਦਾ ਕੀ ਹੈਗਾ?
ਉਹ ਪੰਜ ਦਾ ਕੀ ਆਉਂਦਾ, ਕਿਲੋ ਭੁੱਕੀ ਨਹੀਂ ਆਉਂਦੀ ਹੈਗੀ ਲਾਲਾ।
ਹਾਏ ਦੱਸ ਲੈ,
ਉਹ ਤੂੰ ਤਾਂ
ਆ ਕਿਹੜਾ ਸੁਨਾਮ ਵਗ ਜਾ, ਸੁਨਾਮ ਵਗ ਜਾ, ਚਾਹੇ ਲੱਖ ਰੁਪਈਆ ਪਾ ਕੇ ਲੈ ਜਾ।
ਹਾਏ ਜਾ ਠੱਗ ਰੱਖ ਲੈ, ਠੱਗ ਲੱਗ ਗਏ ਸਿਰੇ ਦੇ। ਹਾਂ,
ਕੋਈ ਨਾ ਕੋਈ ਸਮਾਨ ਰਹਿ ਜੂਗਾ, ਪੁੱਤ ਪੈਸੇ ਮੁੱਕ ਜਾਣਗੇ।
ਉਹ ਇਹਦਾ ਗਲਾ
ਉਹ
ਲਹੂ ਕਿਉਂ?
ਨਾਲੇ ਹੋਰ ਦੱਸ ਕੀ ਕੀ ਬਣਾਉਣਾ।
ਹਾਂ,
ਦੇਖ ਬਾਗਲ ਫਾਰਮ ਬਣਾਦਾ ਤੇਰਾ, ਹੋਰ ਦੱਸ ਭਾਈ।
ਬਸ ਇੱਕ ਇਹ ਤਾਂ ਜਾਲੀ ਲਾਉਣੀ ਆ, ਬੱਕਰੀਆਂ ਲਿਖੂੰਗਾ ਹੁਣ ਮੈਂ।
ਅੱਛਾ ਛੱਡੀ ਨਾ ਕੁਛ ਸਾਡੇ ਜੋਗਾ।
ਹਾਂ, ਨਾਲ ਵਿੱਚ ਕੰਮ ਕਰ ਲਿਓ ਤੁਸੀਂ, ਆਪ ਕਰ ਲਿਓ।
ਪਤਾ ਨਹੀਂ
ਫੌੜਾ ਲਾ ਰੱਖਿਆ, ਫੌੜਾ
ਹੋਰ
ਹੈ ਆਪ
ਫੌੜਾ
ਹਾਂ
ਉਹੀ ਗੱਲ
ਕਰ ਲਿਓ।
ਫੌੜਾ ਲਿਆ।
ਸਾਨੂੰ ਨਾ ਛੱਡੀ ਕੁਛ।
ਹਾਂ,
ਕੀ ਨਾਲ ਲੈ ਕੇ ਜਾਏਗਾ,
ਹਾਂ
ਮੇਰੀ ਗੱਲ ਸੁਣ,
ਪੈਸੇ ਇੱਥੇ ਹੀ ਰਹਿ ਜਾਣਗੇ।
ਹਜੇ ਮੈਂ ਤਾਂ ਸੋਚਦੀ ਸੀ ਓਏ ਵੀ ਬੱਕਰੀਆਂ ਦਾ ਫਾਰਮ ਪਾ ਲਾਂਗੇ।
ਹਾਂ ਉਹੀ ਗੱਲ ਕਰਦਾ ਇਹ।
ਖਾਜਾ, ਮੇਰੀ ਗੱਲ ਸੁਣ ਲੈ, ਤੈਨੂੰ ਛੱਡ ਚਾਹੀਦਾ
ਹੂੰ
ਹਾਂ,
ਹੱਥ ਨੇ ਦੁਕਾਨ ਤੋਂ ਪਵਾ ਕੇ ਲੈ ਜੀ, ਤੇਰੇ ਕਰਨ ਬਾਅਦ ਘਾਟਾ ਕੋਈ ਸਮਾਨ ਦੀ ਲੋੜ ਹੋਊਗੀ ਲੈ ਜੀ ਉੱਥੋਂ।
ਐ ਨਹੀਂ ਚਾਹੀਦਾ ਇਹਦਾ ਬਈ ਵਧੀਆ ਕੁਆਲਿਟੀ ਦਾ ਸੌਦਾ।
ਮੈਨੂੰ ਤਾਂ ਭੁੱਕੀ ਚਾਹੀਦੀ ਆ ਲਾਲਾ ਜੇ।
ਦਾਰੂ ਦਾ
ਹਾਂ, ਨਾ ਨਾ ਨਾ, ਮਾਤਾ ਜੀ ਭੁੱਕੀ ਨਾ।
ਮੇਰੀ ਗੱਲ ਸੁਣ ਓਏ,
ਮੇਰੀ ਗੱਲ ਸੁਣ ਲੈ ਤੂੰ ਇੱਕ ਮਿੰਟ ਸੁਣ ਲੈ, ਹੱਥ ਨੇ ਗੱਡੀ ਆ ਜਦੋਂ ਚੱਕਣ ਆਉਂਗਾ ਉਹ ਤੋਂ ਕਾਤਲ ਲਵਾ ਦੂੰ ਪੂਰਾ, ਦੇਖ ਲੈ।
ਮੈਂ ਤਾਂ ਹੀ ਤਾਂ ਤੇਥੋਂ ਪੈਸੇ ਮੰਗਦਾ ਲਾਲਾ। ਇੱਕ ਕਾਰਡ ਨਾਲ ਕੀ ਹੋਊਗਾ?
ਇੱਕ
ਮਿਸਤਰੀ ਕੰਮ ਬਾਈ ਪੈਸਿਆਂ ਵਾਸਤੇ ਕਰਦੇ ਹਾਂ ਤਾਂ ਪੈਸੇ ਚਾਹੀਦੇ ਨੇ।
ਹੈ
ਮੈਂ ਤਾਂ ਤੈਨੂੰ ਪਤਾ, ਮੈਂ ਤਾਂ ਡਰ ਦਾ
ਹਾਂ, ਸਿੱਧੀ ਗੱਲ ਆ ਜੀ।
ਮੇਰੀ ਮੇਰੀ ਗੱਲ ਸੁਣ ਲੈ,
ਡੱਬਾ ਲਿਆਉਣਾ ਜਾ ਕੇ, ਠੀਕ ਹੈ?
ਹੂੰ
ਮੇਰੀ ਗੱਲ ਸੁਣ। ਛੋਡੇ ਤੇ ਤੈਨੂੰ ਛੋਡੇ ਬੱਜੇ ਪਾਉ ਮੇਰੀ ਦੁਕਾਨ ਤੋਂ ਯਾਰ, ਪਜੋਂ ਦੀ ਦੁਕਾਨ ਕਲੀ ਹਾਂ।
ਘਟੀਆ ਸੌਦਾ
ਉਹ ਲਾ ਲਾ, ਤੈਨੂੰ ਦੱਸ, ਤੈਨੂੰ
ਕਾਲਾ ਛੱਡਾ
ਛੋਡਾ
ਕਿਹੜਾ ਕਿਹੜਾ ਸੌਦਾ ਦੱਸੀਏ ਤੈਨੂੰ ਤੇਰੇ?
ਸੌਦਾ ਸੌਦਾ ਨੇ ਤਾਂ ਦਾਰੂ ਲਿਆਉਣੀ ਆ ਜਾ ਕੇ,
ਤੂੰ ਛੋਟਾ ਕਹਿੰਦਾ ਤੀ ਮੈਨੂੰ ਅੱਛੇ।
ਹਾਂ,
ਸਾਰੇ ਸਮਾਨ ਘਟੀਆ ਹੁੰਦਾ, ਆਪਾਂ ਮੂੰਹ ਤੇ ਕਹਿਣਾ।
ਜਾਂ ਫਿਰ ਗੁੜ ਚਕਾ ਦੇ, ਗੁੜ ਦਾਰੂ ਕੱਢ ਲੂੰ ਮੈਂ।
ਕਿੰਨਾ ਕਿੰਨਾ ਲੈਣਾ ਗੋਲੀ ਦੱਸ?
ਉਹ ਗੁੜ ਵੀ ਨਹੀਂ ਵਧੀਆ, ਕੀ ਕਰਾਂ ਨਾ ਪੈਸੇ ਬਈ, ਪੈਸੇ ਲੈ ਲਾਂਗੇ, ਪੈਸੇ ਲੈ।
ਹੈਂ, ਪੈਸੇ ਲਓ,
ਤੂੰ ਹੱਥ ਨੇ ਲੈ ਲਈ ਬਈ। ਹਾਂ, ਸਮਾਨ ਮੈਂ ਫੋਨ ਕਰੂੰਗਾ ਜਾ ਕੇ।
ਆਹੋ ਹਾਂ
ਅੱਜ ਤਾਂ ਦਾਰੂ ਪੀ ਪੀ ਮਰਨਾ ਹੈ।
ਆ ਬਣ ਗਿਆ ਮਿਸਤਰੀ ਵਧੀਆ
ਵਾਹ ਠੀਕ ਆ ਓਏ,
ਜਾਗਰ ਆਉਂਗਾ, ਜਾਗਣ
ਜਮਾ।
ਜਮਾ ਕਾਹਨੂੰ ਕਹਿਣਾ।
ਦੇਖ ਕੇ ਜਾ ਆਇਆ। ਕੰਮ ਕਰ ਲੋ ਮੇਰੇ ਉਧਰ ਨੂੰ ਦੱਸਾਂ ਗੱਲ, ਜੇ ਵਿਹਲੇ ਬੇ ਕੇ ਜਾਂਦੇ ਰਹੇ
ਵਾਹ ਯਾਰ ਮੇਰੀ
ਲਾ
ਅੱਜ ਨਵੇੜ
ਗੱਲ ਸੁਣ।
ਲਾ ਲਾ,
ਲਾਂਗੇ।
ਹੈ।
ਬੱਚੀਆਂ ਖੁੱਲੀਆਂ ਫਿਰਦੇ ਨੇ, ਉਹਨਾਂ ਨੂੰ ਬਣਾ ਜਾ ਕੇ।
ਬੱਚੀਆਂ ਬੰਨ ਦੂੰਗਾ ਮੈਂ, ਖੁੱਲੇ ਹੁੰਦੇ ਨੇ ਉਹ ਤਾਂ।
ਆਹੋ
ਆਹੋ,
ਗਾੜੀ ਤਾਂ ਕਿੱਜੀ ਲਈ ਪਿਆ, ਖੁੱਲੇ ਛੱਡੀਆਂ ਵੀਆਂ ਨੇ। ਵੀਹ ਲੱਖ ਰੁਪਏ ਲੱਗ ਗਿਆ ਮੇਰੇ ਉਰੇ। ਹਾਂ,
ਆਹ ਲਾ ਦੇ ਰੋੜੇ ਯਾਰ,
ਗਾਲ ਨਾ ਕੱਢਿਆ ਕਰ ਅੱਗੇ ਤੋਂ, ਤੈਨੂੰ ਦੱਸਾਂ ਗੱਲ ਮੈਂ, ਗਾਲ ਨਹੀਂ ਕੱਢਣੀ ਗੁੰਮਾ ਨੇ ਉਹ।
ਲੈ ਰੋੜੇ ਫੜਾ ਦੇ।
ਹਾਂ, ਲੈ ਲੈ ਕੀ
ਲੈ ਲੈ ਗੋਹਾ ਗੋਹਾ ਖਾ, ਗੋਹਾ
ਓਏ
ਆਹ
ਖਾਣਾ
ਐਂ ਕਰੋ ਓਏ, ਮੇਰੀ ਗੱਲ ਸੁਣ, ਧੋ ਸੰਦ ਚੱਲੀਏ,
ਘਟਾਰ ਵੜ ਕੇ ਬੂਥਲੇ ਵਾਲਾ
ਹੈ।
ਹੈ।
ਧੋਲੋ ਸੰਦ ਚੱਲੀਏ।
ਚਲੋ ਫਿਰ,
ਹੋਰ ਯਾਰ, ਇਹਦਾ
ਇਹਦੇ ਪੈਸੇ ਦੇਵੇ ਨੇ, ਦਸ ਪੈਸੇ ਦੇਵੇ ਨੇ। ਅਕਲ ਛਕਾਲਾ ਮਾੜੀ ਮੋਟੀ ਚੱਲੀਏ,
ਆ ਕਰੋਗੇ ਪੂਰੇ ਹੋ
ਆ
ਅਕਲ ਦਾ
ਗਏ,
ਨਹੀਂ ਲਾਲਾ,
ਹਾਂ
ਪੂਰੇ ਹੋ ਗਏ ਪੈਸੇ।
ਤੇਰਾ ਵੀ ਕੰਮ ਕਰਾਉਣ ਵਾਲੇ ਲੱਛਣ ਹੈ ਨਹੀਂਗੇ।
ਕੱਲ ਨੂੰ ਕੰਮ ਕੋਈ ਨਹੀਂ। ਹਾਂ, ਕੋਈ ਗੱਲ ਨਹੀਂ, ਹੱਥ ਦੂੰਗਾ ਪੈਸੇ ਮੈਂ।
ਹਾਂ ਵਾਹ ਐ ਬਣੀ ਨਾ ਗੱਲ, ਲੈ ਫੜਾ ਓਏ।
ਨਾ ਆਉਂਦਾ ਨਾ ਹੁਣ ਕਹਿੰਦਾ ਨਾ ਹੱਥ।
ਆਹੋ।
ਆਗੜ ਕਣੀ ਚੋਖਾ ਹੁੰਦਾ ਹੈ ਹੱਥ ਨੇ। ਹਾਂ ਓਏ, ਚਲ ਆ ਜਾ ਧਾਰਾ ਚੋਲਾ ਹੁਣ
ਹੂੰ
ਨਾਲੇ ਦੁੱਧ ਰੱਖ ਲਈ, ਦੁੱਧ ਦੁੱਧ ਰੱਖ ਲਈ ਹੱਥ, ਦੁੱਧ ਲੈ ਕੇ ਜਾਵਾਂਗੇ।
ਤੂੰ ਚੋਲਾ ਧਾਰਾ ਹੈਂ। ਪੈਸੇ ਲਊਂਗਾ ਦੁੱਧ ਦੇ ਮੈਂ ਪੂਰੇ। ਹਾਂ, ਨਾ ਦੁੱਧ ਨਹੀਂ ਮਿਲਦਾ ਬਈ, ਨਾ ਨਾ,
ਨਾ ਨਾ,
ਜੇ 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 ਗਲ ਵੜਦਾ ਤਾਂ ਇਹ ਤਾਂ ਬਾਬਾ ਸੀਰ ਹੁੰਦੀ ਆ।
ਗਲਤ ਗੱਲ ਆ ਪਈ। ਹਾਂ, ਦੁੱਧ ਮੁੱਲ ਲੈ ਕੇ ਜਾਇਆ, ਤੁਹਾਨੂੰ ਦੱਸਾਂ ਗੱਲ।
ਆ
ਹੂੰ ਹੋਈ ਤਾਂ ਹੋਈ ਆ ਤੈਨੂੰ।
ਤੁਹਾਨੂੰ ਹੋ ਜੇ ਤੁਹਾਨੂੰ ਹੋ ਜੇ ਬਾਬਾ ਸ਼ੀਰ ਕੰਜਲ ਛਿਰੇ ਦੇ ਮਲੰਗ ਕਿੱਥੇ ਰੱਖ ਲੱਗੀ ਨੇ ਮੈਨੂੰ ਇਹ।
ਹੂੰ ਪਰ ਉਮੀਦ ਨਹੀਂ ਸੀ ਵੀ ਇੰਨੀ ਸਹੀ ਹੋ ਜੂ ਕੰਧ ਜੀ ਓਏ।
ਹਾਂ, ਦਮ ਦਵਾਈ ਤੋਂ ਬਿਨਾ ਬੜਾ ਲੋਟ ਆਇਆ ਮਿਸਤਰੀ।
ਹੈਂ ਉਹੀ ਤਾਂ ਗੱਲ ਆ ਦੇ, ਜਮਾ ਸਿੱਧੀ ਐ।
ਯਾ ਬੜਾ ਹਰਾਮੀ ਉਹ ਬਾਣੀਆਂ ਜਮਨ ਤਾਂ ਜੀ ਮਾ ਠੀਕ ਆ।
ਚੱਲ ਆਪਾਂ ਕਿਹੜਾ ਭਾਵੇਂ ਦੀ ਉਰੇ ਕੰਮ ਨਿਮੇੜ ਕੇ ਦਿੰਦੇ ਇਹਨੂੰ, ਤਿੰਨ ਦਿਨ ਹਜੇ ਤੇ ਹੋਰ
ਉਹੀ ਤਾਂ
ਉਹ ਭੱਜ ਗਿਆ ਦੇਖ
ਲਾਵਾਂਗੇ,
ਗੱਲ ਆ,
ਹੁਣ।
ਤਿੰਨ ਦਿਨ ਇਹ ਕਰਖੀ ਜੀ ਤੇ ਹੋਰ ਲਾਵਾਂਗੇ ਹਜੇ। ਉਹ ਮਿਰਚਾਂ ਤੋੜ ਦੋ ਕੱਚੇ ਕੱਚੀਆਂ, ਘਰੇ ਲੈ ਜਾਂਗੇ। ਹੁਣ ਗਿਆ ਹੋਇਆ ਉਹ
ਮਰਚਾ ਘਰੇ ਲੈ ਹੱਥ ਲੈ ਕੇ ਚੱਲਾਂਗੇ,
ਜਦੋਂ ਰੋ- ਰੋਟੀ ਰੂਟੀ ਖਾਵਾਂਗੇ, ਉਹਨਾਂ ਪਰਾਂ ਹੋਊਗਾ, ਉਦੋਂ ਲੈ
ਆਥਣੇ ਆ ਜਾ।
ਹੋਰ ਤੋੜਾਂਗੇ।
ਜਾਂਗੇ। ਇਹਦਾ ਹੀ।
ਬਸ ਠੀਕ ਆ ਬਾਈ, ਜੋ ਇਹਦਾ ਹੋਰ ਲਹੂ ਪੀ ਲਿਆ।
ਉਹ ਬਹਿ ਜਾਓ ਯਾਰ, ਇਹਦਾ ਭੈਣ ਦਾ ਯਾਰ ਹੋਰ।
ਬੱਲੇ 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 ਬੱਲੇ, ਕਿੱਡਾ ਫਾਰਮ ਪਾਇਆ ਓਏ ਸੇਠ ਨੇ। ਇੱਧਰ ਵਗ ਗਿਆ ਕਰਕੇ ਫੋਨ। ਉਹ ਫਿਰ ਸੇਠ ਜੀ, ਸੇਠ ਜੀ, ਹਾਏ ਹਾਏ ਮੇਰਾ ਸਾਲਾ ਬੌਲਾ, ਹਾਏ ਬੌਲਾ ਗਊਆਂ ਨਾਲ ਹੀ ਖੇਡੀ ਜਾਂਦਾ ਲੈ। ਇਹਨਾਂ ਭਾ ਦੀਆਂ ਮਾਤਾ ਨੇ ਇਹ। ਆ ਜਾ ਆ ਜਾ ਆ ਜਾ। ਆਹਾ, ਕਿੰਨੀ ਸੋਹਣੀ ਬਰਫ਼ ਪੈਂਦੀ ਐ। ਆ ਗਿਆ ਆ ਟਰੈਕਟਰ ਨਵਾਂ ਲਿਆਂਦਾ ਫਿਰ ਹੈ। ਆਹਾ ਆਹਾ ਹਾ ਹਾ ਹਾ। ਹੋਰ ਸੁਣਾ ਕਿਵੇਂ?
ਇਹ ਜੱਫੀ ਪਾ ਲੈ ਰੇ,
ਓ ਵਾਹ ਓਏ ਜੁੰਡੀ ਦਾ ਯਾਰ,
ਬੜੇ ਛਾਲਾਂ ਮਾਰ ਜਮਾਇਆ ਤੂੰ।
ਤੂੰ ਮੈਨੂੰ ਕਾਹਨੂੰ ਯਾਦ ਕਰਦਾ ਬਾਈ?
ਕਾਹਨੂੰ
ਤੇਰੀਆਂ ਹੋ ਗਈਆਂ ਵੱਡੀਆਂ ਗੱਲਾਂ, ਫਾਰਮ ਦੇ ਕਿੱਡਾ ਵੱਡਾ ਪਾਇਆ ਤੈਂ,
ਇੱਕ ਕਰੋੜ ਲਾ ਦਾ ਪੂਰਾ, ਵੀਹ ਲੱਖ ਦੀਆਂ ਗਈਆਂ ਲੈਣੀਆਂ ਆਪਾਂ ਤਾਂ।
ਇੱਕ ਕਰੋੜ।
ਹੋਲੇ ਪਹਿਲਾਂ ਜਗ੍ਹਾ ਲਈ, ਫੇਰ ਸ਼ੈੱਡ ਪਾਇਆ ਹੈ, ਵੀਹ ਲੱਖ ਦੀਆਂ ਗਊਆਂ ਆ ਗਈਆਂ ਤੇ ਚੱਲੇ ਇੱਕ।
ਹਾਂ ਹਾਂ, ਅੱਛਾ ਅੱਛਾ, ਟਰੈਕਟਰ ਦਾ ਤੈਨੂੰ ਮੈਂ ਦਵਾ ਲਿਆਉਂਦਾ।
ਹਾਂ ਚੱਲ ਕੋਈ ਨੀ, ਜ਼ਮੀਨ ਲੈਂਗੇ ਹੁਣ ਅੱਗੇ ਆਪਾਂ ਠੇਕੇ ਤੇ। ਤੈਨੂੰ ਮੈਂ ਕੰਮ ਦੇਖੀ ਤੂੰ।
ਅੱਛਾ ਅੱਛਾ, ਗਊ ਗਊਆਂ ਵਧੀਆ ਨੇ
ਹਾਂ ਪੂਰਾ ਗਊਆਂ ਪਾੜੀਆਂ ਹੁਣ ਆਪਾਂ, ਵਧੀਆ ਆ ਜਾ। ਹਾਂ ਹਾਂ ਵਧੀਆ ਨੇ, ਦੇਖ ਅਮਰੀਕੀ ਗਊਆਂ ਨੇ।
ਅਮਰੀਕੀ ਨੇ। ਹਾਂ, ਇਹ ਕਹਿੰਦੇ ਵੀ ਠੰਡ 'ਚ ਰਹਿੰਦੀਆਂ ਨੇ ਇਹ।
ਹਾਂ ਹਾਂ, ਪਾਣੀ ਲਾ ਤੱਕ ਪਾਣੀ ਵਾਲੇ ਦਾਲੇ।
ਇਹ ਤਾਂ ਐਂ ਲੱਗਦਾ ਜਿਵੇਂ ਉੱਥੇ ਬੈਠੇ ਪਹਾੜੀ 'ਚ ਆਪਾਂ।
ਹਾਂ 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 ਹਾਂ, ਮਣੀ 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 ਕਿੱਥੇ ਹੁੰਦਾ ਸ਼ਿਮਲਾ ਮਣੀ ਮਕੀ ਹੁੰਦਾ ਉੱਥੇ।
ਹਾਂ, ਉੱਥੇ
ਹਾਂ ਮੈਂ ਆਇਆ ਆਪਾਂ ਨਾਲ ਖਿੱਦੀ ਜਾਂਦੇ, ਇੱਥੇ ਟਾਈਮ ਪਾਸ ਹੋ ਜਾਂਦਾ ਵਧੀਆ।
ਨਾ। ਉਹ ਬਣਾਣੀ ਕਿੱਧਰ ਗਈ
ਹੂੰ ਹਾਏ ਬਨਾਣੀ ਲੱਲ ਪਈ, ਦੋ ਮਹੀਨੇ ਹੋ ਗਏ ਰੁੱਸ ਕੇ ਗਈ ਵੀ ਆ।
ਪਿੰਡ?
ਹਾਂ ਮੈਂ ਫੋਨ ਤੱਕ ਜੇ ਮੈਂ ਕੰਮ ਕਰ ਪਿਆ ਆਪਾਂ ਨੂੰ ਕਿਤੇ ਕਲਾ
ਓਏ ਤੂੰ ਉਹਨੂੰ ਉਰੇ ਲਿਆਇਆ ਕਰ, ਉਹਦੇ ਹਿਸਾਬ ਕਿਤਾਬ ਰੱਖ ਲਿਆ ਕਰਾਂਗੇ ਦੋਏ ਅਸੀਂ।
ਓਏ ਆਉਂਦੀ ਨੀ, ਕੀ ਕਰਨਾ ਦੱਸ।
ਜੇ ਮੈਂ ਲਿਆਦਾ ਮੰਨੇਗਾ?
ਹਾਏ ਲਿਆ ਦੇ, ਮੰਨ ਜੂ। ਹਾਂ ਮੰਨੂਗਾ ਮੰਨੂਗਾ, ਦਾਰੀ ਆ ਤੇ ਨਾਲ।
ਮੰਨੇਗਾ ਜੱਟ ਨੂੰ? ਤੜਕੇ ਤੜਕੇ ਲਿਆਉਂ।
ਬਸ ਠੀਕ ਆ ਫਿਰ।
ਹਾਂ,
ਇਹਦੇ ਆਪਾਂ ਛਣਾ ਜਾਣਾ ਮਨਾ ਕੇ ਉਹ ਇੱਥੇ ਫਾਰਮ ਤੇ ਆਪਾਂ ਵਧੀਆ ਰੱਖਿਆ, ਉਹਦੇ ਬਾਅਦ ਤੇ ਲੈਟਰਿੰਗ ਬਣਾਈ ਆ, ਹੱਗਣ ਮੁੱਤਣ ਤੋਂ ਔਖਾ ਉਹ ਅਸਮਾਨ ਦਾ ਰੱਖ ਕੇ ਲਿਆਉਣਾ।
ਕੀ ਕਰਨਾ ਹੈ? ਹੂੰ, ਅੱਛਾ,
ਚੱਲੀਏ?
ਬਾਗ ਚੱਲਦੇ ਆ ਸੁਨਾਮ ਤਾਂ।
ਹੈਂ ਚੱਲੀਏ ਫਿਰ,
ਹਾਂ, ਬਾਗ ਚੱਲਦੇ ਆ, ਬਾਗ ਚੱਲਦੇ ਆ। ਆਪਾਂ ਕੀ ਮੂੰਗ ਦਲਣੀ ਹੈ ਤੇਰੇ ਨਾਲ ਹੀ ਆਥਣ ਦਾ ਖਰਚਾ ਤੇਰੇ ਕਿਹੜੀ ਹੋਟਲੀ।
ਚੱਲ ਚੱਲੀਏ। ਆਇਆ ਇੱਕ ਮਿੰਟ ਖਾਦਾ ਹਾਂ, ਗੱਲਬਾਤ ਕਰ ਲੈਂਦੇ, ਦੱਸ ਕੇ ਜਾਣਾ ਪੈਂਦਾ।
ਉਹ ਬੌਲੇ, ਉਹ ਇਹਦੇ ਨਾਲ ਗੱਲ ਕਰ ਲੈ ਕਿ ਸੁਣਦੀ ਹੈ ਕੁਛ?
ਸੁਣਾ ਜਾਣਾ ਸੁਨਾਮ ਆ ਜਾ।
ਕੋਈ ਨਾ ਕੋਈ ਨਾ, ਆ ਜਾ। ਇਹ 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 ਕੁਛ ਨਹੀਂ ਸੁਣਦੀ, ਤੂੰ ਬਾਹਲਾ ਨਹੀਂ ਉਹ ਕਰੀਦਾ ਹੁੰਦਾ।
ਗਊ ਮਾਤਾ, ਹਾਂ ਗਊ ਮਾਤਾ।
ਮਾਤਾ ਮਾਤਾ। ਹੂੰ, ਟਰੈਕਟਰ ਫਿਰ ਬਾਹਰੋਂ ਲਿਆਂਦਾ ਹੈ?
ਹਾਂ ਬਾਹਰ ਨਾ ਲਿਆ ਕੇ ਪਤਾ ਲੈ।
ਅੱਛਾ, ਇਹ ਆਪਣੇ ਤਾਂ ਆਏ ਨਹੀਂ ਹਜੇ ਇਹ।
ਹਾਂ ਅਰੇ ਆਪਣੇ ਨਹੀਂ ਹੈਗਾ, ਬਾਰੀ ਬੁੱਕ ਕਰਾਇਆ ਤੀ, ਜਹਾਜ਼ ਨਾਲ ਆਇਆ ਤਾਂ ਹੋਰ ਉਧਰ ਹੀ ਸਾਰਾ ਕੁਝ ਮੰਗਾਇਆ ਆਪਾਂ।
ਅੱਛਾ, ਉਧਰੋਂ ਗਊਆਂ ਮੰਗਾਈਆਂ ਫਿਰ ਹੈ? ਵਾਹ, ਉਹ ਛੇੜਾ, ਇੰਨਾ ਪੈਸਾ ਕਿੱਧਰੋਂ ਆਇਆ ਤੇਰੇ ਲਵੇ?
ਆਈ ਆ ਗਿਆ। ਮੈਨੂੰ ਗੱਲ ਸੁਣ ਲਾ, ਹੁਣ ਠੇਕੇ ਤੇ ਜ਼ਮੀਨ ਦਵਾ ਦੀ, ਮੱਕੀ ਬੀਜਣੀ ਆ ਹੁਣ ਆਪਾਂ ਚਾਰ ਵਾਸਤੇ।
ਪੰਜਾਹ ਕਿੱਲੇ ਇਕੱਠੇ?
ਚੱਲਣ ਦੇ ਕਾਟਾ ਦੇਖੀ ਜਾਊਂਗੀ। ਹਾਂ ਇਹ ਗੱਲ ਸੁਣ ਲੈ, ਸੁਣ ਲੈ, ਮੈਂ ਸੁਣਾਉ ਜਾਨਾ, ਧਿਆਨ ਰੱਖੀ ਗਊਆਂ ਦਾ ਕਿਤੇ ਵਗਦੇ ਕਿਤੇ।
ਹਾਂ, ਪੰਜਾਹ ਕਿੱਲੇ ਇਕੱਠੇ ਦਵਾ ਦੂੰ।
ਹਾਂ ਹਾਂ, ਪਾਣੀ ਪੂਣੀ ਵਧੀਆ ਪਿਲਾ ਰਹੀ ਹੈ।
ਇਹ ਇਹ ਇਹਦਾ ਨਾਂ ਕੀ ਆ ਮੁੰਡੇ ਦਾ?
ਇਹ ਜੀਮਣ ਆ, ਜੀਮਣ।
ਜੀਵਨ।
ਹਾਂ
ਜੀਵਨ, ਨਿਗਾਹ ਰੱਖੀ। ਅਸੀਂ ਜੱਟ ਇਹੋ ਜਿਹੇ ਹੁੰਨੇ, ਫੌੜਾਂ ਨਾਲ ਕੁੱਟਦੇ ਹੁੰਨੇ, ਅਸੀਂ ਬਹੁਤ ਭੈੜੇ ਆ। ਪੂਰਾ ਧਿਆਨ ਰੱਖੀ ਹੈ ਮੱਲਾ, ਜਿਹੜਾ ਖਾਣਾ ਪੀਣਾ ਸਾਨੂੰ ਦੱਸ ਦੀ, ਹੱਥ ਨੇ ਬਣਾ ਲਾਂਗੇ ਸਮਾਨ ਆਪਾਂ।
ਹਾਂ ਹਾਂ ਠੀਕ ਹੈ। ਹਾਂ ਚੱਲੀਏ, ਆ ਜਾ ਫਿਰ।
ਲੈ ਚੱਲ ਓਏ, ਚੱਲੀ ਸੇਠ, ਚੱਲ ਚੱਲ, ਰੱਖੀ ਧਿਆਨ ਸਿਰ ਬਣ ਕੇ।
ਮੋਟਰਸਾਈਕਲ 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 ਕਿੱਥੇ ਆ?
ਮੋਟਰਸਾਈਕਲ ਬਾਹਰੇ ਖੜਾ ਹੈ, ਚੱਲ ਚੱਲ।
ਆ ਜਾ ਫਿਰ। ਚੁੱਪ ਹੋ ਗਈ, ਚੁੱਪ ਬਾਤ ਹੋ ਗਈ।
ਹੂੰ, ਉਹ ਧੁੱਪ ਕੀ ਕਹਿੰਦੇ ਜੱਟਾਂ ਨੂੰ,
ਚਲ ਆ ਜਾ ਫਿਰ, ਦੇਖੀ ਜਾਊਂਗੀ।
ਦੋ ਦੋ ਕਿੱਲਾ ਨਰਮੇ ਦੇ ਗੁੱਟ ਦਿੰਦੇ ਤੇ ਇਹੋ ਜਿਹੇ ਵੇਲੇ ਤਾਂ।
ਹਾਂ ਪੰਮੀ ਦੀ ਬਈ।
ਹਾਂ, ਚੱਲ ਫਿਰ ਆਹ ਗੇਟ ਨਾ ਡਾ ਦਈਏ
ਹੈ ਜੀਵਨ ਹੈਗਾ, ਲਾ ਲੂੰਗਾ ਪੀ।
ਲਾਲੂ।
ਹਾਂ, ਲਾ ਲੂੰਗਾ ਅੰਦਰ, ਅੰਦਰੋਂ ਲਾ ਲੂੰਗਾ ਪੀ ਉਹ।
ਚੱਲ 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 ਚੱਲ, ਬੜਾ ਹੈ।
ਹਾਂ
ਚੱਲ ਵਧੀਆ ਹੋ ਗਿਆ, ਊਂ ਤਾਂ ਤੈਨੂੰ ਵਧਾਈਆਂ ਭਾਈ ਫਿਰ ਫਾਰਮ ਦੀਆਂ।
ਹਾਂ ਹਾਂ ਕੋਈ ਨਹੀਂ, ਤੂੰ ਵੀ ਵਧੀ।
ਮੇਰੇ ਇਹ ਗੱਲ ਸੁਣ ਲੈ, ਸੁਨਾਮ ਜਾਣਾ ਹੁਣ ਆਪਾਂ ਨੇ, ਉੱਥੋਂ ਫਿਰ ਨਾਲੇ ਖਾਣ ਪੀਣ ਕਰਾਂਗੇ।
ਹਾਂ ਹਾਂ, ਸੁਨਾਮ ਜਾਣਾ ਹੁਣ ਆਪਾਂ।
ਮੇਰਾ ਅੱਜ ਪਾਰਟੀ ਦੇ ਦੀ ਮੈਨੂੰ।
ਕੀ ਕੀ ਖਾਣਾ? ਰੋਟੀ ਖਾ ਲਾਉਂਗਾ ਤੈਨੂੰ ਵਧੀਆ ਪਾਣੀ ਨਾਲ।
ਉਹ ਰੋਟੀ ਨਹੀਂ ਖਾਂਦੇ, ਦੂਜੀ ਰਵਾਂ ਅੰਗਰੇਜ਼ੀ
ਹਾਂ ਹਾਂ, ਨਾ ਮਾਤਾ ਮਾਤਾ ਜੀ ਕਰਦੇ ਆਪਾਂ ਨਹੀਂ ਲਾਉਂਦੇ। ਦੇਖ ਤੂੰ ਲਾ ਲਈ,
ਅੰਗਰੇ ਅੰਗਰੇਜ਼ੀ ਰਾ ਚਲਾਵੇਂਗਾ ਮੈਂ ਚਲਾਵਾਂ?
ਤੂੰ ਚਲਾ ਲਾ।
ਆ ਫੜ ਫਿਰ,
ਆ ਫੜਾ ਦੇ ਮੈਨੂੰ। ਹਾਂ, ਮੇਰਾ ਨੁੰਨਾ ਚਲਾਉਣਾ ਮੈਨੂੰ ਆਉਂਦਾ ਨਹੀਂ ਹੈਗਾ ਇਹ।
ਬਹਿ ਜਾ।
ਇਹ ਖਾਦਾ ਆਹ ਧੋਤੀ ਫਸ ਗਈ, ਖਾਦਾ
ਕਿੱਥੇ ਫਸ ਗਈ ਤੇਰੀ ਧੋਤੀ?
ਧੋਤੀ ਫਸ ਗਈ ਦੀ ਧੋਤੀ। ਇਹ ਇਹ ਖਾਦਾ ਖਾਦਾ ਮੈਨੂੰ ਬਹਿ ਜਾਂਦੇ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਹਾਏ ਹਾਏ ਹਾਏ, ਚੱਲ ਹੌਲੀ ਹੌਲੀ ਚੱਲੀ। ਉਹ ਦੇਖੀ ਜਾਂਦੇ। ਨਹੀਂ
ਨਹੀਂ ਨਹੀਂ ਨਹੀਂ ਨਹੀਂ, ਉਹੀ ਲੱਗਦਾ ਮੈਂ ਮੁੰਡੇ ਮੰਡੇ ਹੀ ਚਲਾਉਂਦੇ ਨੇ, ਮੈਂ ਤਾਂ ਘੱਟ ਵੱਧ ਹੀ ਚਲਾਉਣਾ ਇਹਨੂੰ।
ਆ ਹੌਲੀ ਚੱਲੀ, ਕਿਤੇ ਗੋਡੇ ਤੋੜ ਦੇ।
ਨਹੀਂ ਨਹੀਂ।
ਹਾਂ, ਹੌਲੀ।
ਮਿਸਤਰੀ ਉਹ ਤੇਰੀ ਅੱਧ ਵਿਚਾਲੇ ਰਹਿ ਗਈ ਦੀ ਗੱਲ ਜਿਹੜੀ ਫਿਰ ਤਾਂ ਫਾਰਮ ਫਿਰ ਉਹ ਕਿਵੇਂ ਬਣਿਆ?
ਹੂੰ ਆਰੋਂ ਤੋਂ ਲਾਲਾ ਵੀ ਜਦ ਉਹ ਕਹਿੰਦੇ ਵੀ ਵੀ ਚੱਲ ਵੀ ਹਾਂ ਵੀ ਪਾ ਤਾਂ ਅੱਧ ਵਿਚਾਲਾ ਜਿਹਾ ਕਰਤਾ ਦੀ ਉਹ ਫਾਰਮ ਦਾ। ਓਏ ਕਾਹਨੂੰ ਚੱਬੀ ਜਾਂਦਾ ਯਾਰ ਅੱਧ ਉਹ ਇਹਦਾ ਗੱਲ ਆ ਕੋਈ ਇਹਦਾ ਆ ਵੜਦੀ ਦੰਦੀ।
ਉਹ ਮੈਂ ਤਾਂ ਦੇਖਦਾ ਸੀ ਮਹਾ ਮਿੱਠਾ ਮੁੱਠਾ ਜਿਹਾ ਕਿਵੇਂ ਆ।
ਜਿਹੜਾ ਹਲਕਿਆ ਹੋਇਆ ਇਹਦਾ ਤਾਂ ਸੰਦ ਸੰਦ ਬਚਾ ਕੇ ਰੱਖਿਆ ਕੀ ਖਾ ਜੇ।
ਹੂੰ ਉਹਦੇ ਤੋਂ ਐ ਲਾਲਾ ਜਦ ਗਏ ਉੱਥੇ ਅਸੀਂ ਫਾਰਮ ਭਾਈ ਮਤਲਬ ਵੀ ਅੱਧ ਵਿਚਾਲਾ ਜਿਹਾ ਹੋ ਗਿਆ,
ਹੂੰ ਅੱਛਾ,
ਆਹੋ ਮੈਂ ਤੈਨੂੰ ਦੱਸਿਆ ਸੀ ਨਾ
ਕਹਿੰਦੇ ਵੀ ਤੇਥੋਂ ਨਹੀਂ ਬਣਦਾ।
ਉਹ ਸੋਹਣੀ ਚੱਲ ਹਲੇ ਤੂੰ ਫੇਰ ਕਰਾਂਗੇ। ਹਾਂ
ਮੈਂ ਕਹਿੰਦਾ ਮੈਂ ਤੁਹਾਨੂੰ ਮੈਂ ਉਹੀ ਗੱਲ ਹੋ ਗਈ, ਮੈਂ ਭਾਈ ਤੁਸੀਂ ਤਾਂ ਨੰਨਾ ਮਾਰਤਾ ਪਹਿਲੀ ਆ।
ਹੂੰ
ਫਿਰ ਮੁੜ ਕੇ ਹੁਣ ਉਹ ਫਾਰਮ ਉੱਥੇ ਹੀ ਖੜਾ।
ਆਪਣੀ ਯਾਰੀ ਵੀ ਮਿਸਤਰੀ ਬਾਲੀ ਪੁਰਾਣੀ ਆ ਨਾ ਓਏ, ਸਾਰੀ ਉਮਰ ਲੰਘ ਗਈ ਸਾਨੂੰ ਦਾਰੂ ਪੀਂਦਾ ਨੂੰ ਇਕੱਠਿਆਂ ਨੂੰ ਬਾਈ। ਦੇਖ ਲਾ ਟਰੱਕ ਜਾਂ ਤਿੰਨ ਚਾਰ ਪੀ ਗਏ ਹੋਵਾਂਗੇ ਦਾਰੂ ਦੇ ਅਸੀਂ।
ਹੂੰ ਵੱਧ ਪੀ ਗਏ ਹੋਵਾਂਗੇ।
ਵੱਧ
ਮੈਨੂੰ ਤਾਂ ਤਿੰਨ ਚਾਰ ਵੀ ਜ਼ਿਆਦੇ ਲੱਗਦੇ ਨੇ ਮਿਸਤਰੀ, ਤੂੰ ਕਹੀ ਨਾ ਵੱਧ ਹੋਣਗੇ।
ਨਹੀਂ ਵੱਧ ਪੀ ਗਏ ਹੋਵਾਂਗੇ।
ਰੋਜ਼ ਦੀ ਬੋਤਲ ਆ ਯਾਰ ਸਾਡੀ।
ਆ ਗਿਆ।
ਆ ਗਿਆ ਮੈਨੂੰ ਲੱਗਦਾ ਬਾਣੀ ਨੇ ਭੇਜਤਾ।
ਓਏ ਕਿਉਂ ਚਲੇ ਗਏ ਬਾਨੀਏ?
ਚਲਾ ਗਿਆ
ਉੱਚੀ ਬੋਲ ਥੋੜਾ ਜਿਹਾ ਉੱਚੀ।
ਚਲਾ ਗਿਆ ਬਾ ਠੀਕ ਆ, ਆਰਾਮ ਕਰ ਲਿਆ ਕਰ, ਇਹਦਾ ਬਹੁਤ ਆਰਾਮੀ ਆ ਸੁਣ
ਚੱਲ ਓਏ ਉਹ ਮੇਰੀ ਗੱਲ ਸੁਣ ਓਏ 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 ਗਰਮੀ ਜੀ ਜ਼ਿਆਦੇ ਆ, ਸੂਏ ਚ ਨਾ ਨਹਾ ਕੇ ਆਈਏ।
ਹੈ।
ਸੂਏ ਚ ਨਾ ਆਉਣੇ
ਕਿਹੜਾ ਆਪਾਂ ਪਿਛਲੇ ਸਾਲ ਵੀ ਨਹਾਤੇ ਤੇ ਨਾ ਓਏ,
ਚੱਲੀਏ ਮਿਸਤਰੀ?
ਨਜ਼ਾਰਾ ਆਊ।
ਫਿਰ ਅਸੀਂ ਨਹਾਈਏ ਵਿੱਚ ਭਈ ਉਹ ਆ ਗਿਆ ਖਰਗੂ, ਉਹ ਕੀ ਹੁੰਦਾ ਓਏ ਅੱਸੂ ਪਾਥੀ ਨੀ ਜਿਹੜਾ ਖਾਣ ਵਾਲਾ ਹੁੰਦਾ ਸੀ, ਉਹ ਵਾਲ ਜਲਾ ਕੇ
ਹਾਂ, ਕੱਛੂ ਕੱਛੂ ਪਾਥੀ।
ਓਏ ਓਏ ਖੋਪਾ ਕਹਿੰਦਾ।
ਓਪਾ।
ਖੋਪਾ।
ਹੂੰ
ਅੱਛਾ।
ਭਈ ਅਸੀਂ ਤਾਂ ਪਹਿਲਾਂ ਡਰ ਗਏ ਵੀ ਕੱਛੂ ਪਾਥੀ ਆਉਂਦਾ, ਜਦੋਂ ਅਸੀਂ ਲਵੇ ਜਾਏ ਕਹਿੰਦਾ ਭੱਜ ਕੇ
ਹੂੰ
ਇਹ ਕਹਿੰਦਾ ਇਹ ਕਹਿੰਦਾ ਮੇਰੇ ਮਾਸੜ ਨੂੰ ਟੀਵੀ ਆ, ਕਹਿੰਦਾ ਲੈ ਬਣ ਗਿਆ ਕੰਮ ਓਏ।
ਫੜ ਲਿਆ। ਹਾਂ
ਉਹ ਠੀਕ ਹੋ ਜਾਂਦਾ ਉਹਦੇ ਨਾਲ ਟੀਵੀ।
ਹੋ ਜਾਂਦਾ ਉਹਦੇ ਨਾਲ
ਹਾਂ
ਅਸੀਂ ਖਾ ਲਿਆ, ਸਾਨੂੰ ਐ ਲੱਗੇ ਪਤਾ ਨੀ ਕੀ ਖਾ ਲਿਆ, ਵਿੱਚ ਦੇ ਗੋਤਾ ਲੈ ਗੋਤਾ, ਬੜਾ ਸਵਾਦ ਆਇਆ ਬਈ।
ਹੋਰ।
ਸਾਡਾ ਕੰਮ ਚੱਲਦੇ ਤਾਂ ਮਿਸਤਰੀ ਨਾਲੀ ਜੀ ਬਣਾਉਂਦੇ ਜਾਣਾ ਉੱਧਰ ਆਪਾਂ ਬੀਜ ਬੀਜ ਉੱਥੋਂ ਨਾ ਹੋਰ ਕੀ
ਹਾਂ ਹੂੰ ਉਹ ਕੋਠੀ ਬਣਾਉਂਦੇ ਤੀ
ਹਾਂ ਸੱਚ, ਕੋਠੀ ਦੀ ਨਾਲੀ ਬਣਾਉਂਦੇ ਦੀ।
ਅੱਛਾ
ਹੂੰ
ਹਾਂ ਕੋਠੀ।
ਫੇਰ ਦੇਖ ਮਿਸਤਰੀ, ਜੇ ਤਾਂ ਫੇਰ ਜਾਣਾ ਨਾ ਹੁਣ, ਫੇਰ ਤਾਂ ਹੁਣ ਲਾਲਾ ਗਿਆ ਹੋਇਆ, ਫੇਰ ਤਾਂ ਆਪਾਂ ਬਾਗ ਚਲੋ।
ਹੂੰ ਬਸ ਬਾਗ ਚੱਲਦੇ ਫਿਰ।
ਜੇ ਇੱਥੇ ਬਿੰਦਕ ਨੂੰ ਆ ਗਿਆ ਇੱਥੇ ਸਾਰਾ ਆਪਣਾ।
ਨਾਲੇ ਗੱਲ ਸੁਣ, ਮਿਸਤਰੀਆਂ ਨਾਲ ਤਾਂ ਹੋਰ ਨਾਲ ਵੀ ਕੰਮ ਕਰਿਆ ਹੋਊ, ਸਾਡੇ ਨਾਲ ਰਹੋਗੇ ਤਾਂ ਐਸ ਕਰੋਗੇ।
ਹਾਂ ਇਹ ਐਸੀ ਕਰੇਗਾ।
ਇਹ ਇਹਦਾ ਮਿਸਤਰੀ ਮੈਂ ਗੱਲ ਮੰਨਦਾ,
ਹੈਂ
ਹਾਂ ਨਿਆਰੇ ਇਹਦਾ ਦੇਖੀ ਘੰਟੇ ਕੁ ਨੂੰ ਤਾਂ ਬੋਤਲ ਫੜ ਲਈਏ।
ਨਜ਼ਾਰੇ ਨੇ ਤੁਹਾਡੇ ਨਾਲ।
ਹਾਂ
ਬਸ ਫੇਰ
ਅਸੀਂ ਤਾਂ ਪਾਣੀ ਤੇਰਾ ਜਾਂ ਪੈਗ, ਪਾਣੀ ਤੇਰਾ ਜਾਂ ਪੈਗ, ਚੱਕੋ
ਜਿਹੇ ਜੇ
ਐਂ ਕਰਦੇ
ਪੈਗ, ਚੱਕੋ
ਤੁਸੀਂ ਉਹੇ ਜੀ ਮੈਂ ਆ ਫਿਰ।
ਬਸ ਫਿਰ ਜੁੱਗ ਨੂੰ ਜੁੱਗ ਮਿਲ ਗਿਆ।
ਪੈਗ।
ਉਹ ਤੂੰ ਨਾ ਕੇ ਆਵੇਂਗਾ ਕੱਸੀ ਮੈਂ ਐਸੇ ਚਲੇਗਾ?
ਚੱਲੂਗਾ ਕਹਿੰਦਾ? ਹਾਂ ਹਾਂ ਚੱਲੂਗਾ।
ਇਹਦੇ ਊਣਾ ਕੁੱਟ ਪਵਾ ਦਿਓ ਤੁਸੀਂ ਲਾਲੇ ਤੋਂ
ਚੱਲ ਚੱਲ ਫਿਰ ਇਹਨੂੰ ਉਰੀ ਛੱਡ ਜਾਣੇ ਆ ਤੈਨੂੰ ਭਾਈ, ਉਰੀ ਲਿਆ ਦਾਂਗੇ ਗਲਾਸ ਚ ਪਾਣੀ।
ਹੈ।
ਨਹੀਂ ਇਹ ਡੁੱਬ ਡੱਬ ਨਾ ਜਾਵੇ ਕਿਤੇ, ਉੱਥੇ ਹੋਰ ਪੰਗਾ ਹੋ ਜੇ ਮੇਰੇ ਪੁੱਤ ਦਿਓ।
ਨਹੀਂ ਇੱਥੇ ਗਾਈਆਂ ਗੁਈਆਂ ਉਰਾਂ ਪਰਾਂ ਹੋ ਗਈਆਂ, ਆਪਣਾ ਤਾਂ ਚੱਲ ਜੂ ਇੱਟੋਂ ਲਾ ਆ ਕੇ ਲਾ।
ਗੱਲ ਐਵੇਂ, ਮੇਰੀ ਗੱਲ ਸੁਣ ਓਏ, ਤੈਨੂੰ ਇੱਕ ਦੋ ਦਿਨਾਂ ਤੱਕ ਲੈ ਕੇ ਚੱਲਾਂਗੇ।
ਠੀਕ ਹੈ।
ਬਸ ਤੈਨੂੰ ਐਂ ਕਰੀ, ਕੱਲ ਪਰਸੋਂ ਨੂੰ ਲੈ ਚੱਲਾਂਗੇ ਉਹ ਇਹਨੂੰ।
ਆਹੋ
ਹੈਂ, ਤੂੰ ਐਂ ਕਰ, ਆਰਾਮ ਕਰ ਲੈ ਇਤਨੇ।
ਛੁੱਟੀ ਲੈ ਲਈ ਬਾਬੂ ਤੋਂ।
ਨਾਲੇ ਆ ਗਰਕੀ ਵਾਲਾ ਨਿਬੜ ਜੂ ਆਪਣਾ ਕੰਮ ਭਾਈ।
ਹਾਂ,
ਹਾਂ ਜਿੱਦਿਆਂ ਨੂੰ ਵੇੜਾਂਗੇ ਉੱਤੇ। ਠੀਕ ਹੈ।
ਉਹਨੂੰ ਬਾਣੀ ਨੂੰ ਐਂ ਕਹਿ ਦਿਆ ਕਰ ਵੀ ਬਹੁਤ ਵੀ ਬਹੁਤ ਵਧੀਆ ਕੰਮ ਕਰਤੇ ਹੈ,
ਹਾਂ ਹਾਂ
ਇੱਕ ਇਹਨੂੰ ਐ ਸਮਝਾ ਦੋ ਵੀ ਲਾਲੇ ਨੂੰ ਕਹਿ ਦੂਗਾ ਵੀ ਜੇ ਆ ਗਿਆ ਕਈ ਵਾਰ ਵੀ ਉਹ ਤਾਂ ਸਮਾਨ ਲੈਣ ਗਏ ਹੋਏ ਨੇ,
ਠੀਕ ਹੈ। ਹੂੰ ਹੂੰ ਹਾਂ,
ਨਹੀਂ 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 ਕਹਿ ਦੀ ਮਿਸਤਰੀ
ਵੀ ਮਸਾਲਾ ਜਿਹਾ ਮੁੱਕ ਗਿਆ ਸੀਗਾ।
ਐਂ ਕਹਿ ਦੀ ਕਿ ਪੈੜਾਂ ਦਾ ਸਮਾਨ ਲੈਣ ਗਏ ਹੋਏ ਨੇ, ਵੀ ਕੰਧ
ਹਾਂ
ਠੀਕ ਆ
ਉੱਚੀ ਬਾਗੀ ਦੀ। ਠੀਕ ਹੈ, ਲੈ ਚਲੋ ਓਏ
ਹਾਂ ਚਲੋ।
ਹੈ ਚਲੋ।
ਚਲੋ। ਮੇਰੀ ਇੱਕ ਗੱਲ ਬੰਨਣਾ ਲਾੜ, ਦੇਖ ਪੰਜ ਦਿਨ ਹੋ ਗਏ ਇਹਨੂੰ ਆਪਣੇ ਨਾਲ
ਹਾਂ
ਹਾਂ ਹੋ ਗਏ ਨਾ।
ਦਿੱਤਾ ਡੱਕਾ ਤੋੜਨ। ਇੱਥੇ ਦੀ ਕੰਧ ਜਿੱਦੇ ਆਇਆ ਦੀ ਤੂੰ, ਪੰਜ ਦਿਨਾਂ 'ਚ ਦੇਖ ਲੈ ਕਿੱਥੇ ਗਈ ਐ।
ਹੂੰ ਮੈਂ ਫਿਰ ਤਾਂ ਹੀ ਤਾਂ ਮੈਂ ਕਹਿਣਾ ਗਾ ਵੀ ਇਹੋ ਜਿਹੇ ਨਜ਼ਾਰੇ ਨਹੀਂ
ਨਜ਼ਾਰੇ ਲਵੇਂਗਾ।
ਕਹਿਣਾ
ਚਲੋ ਓਏ।
ਤੈਨੂੰ ਆਏ।
ਮਿਸਤਰੀ ਦਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ।
ਹਾਂ, ਇਹਦਾ ਗੱਲ ਹੂੰ
ਠੀਕ ਹੈ। ਇੱਕ ਗੱਲ ਹੋਰ ਸੁਣ ਲੈ, ਜਦੋਂ ਇਹਦੇ ਨਾਲ ਹੈ ਕੋਈ ਬਣੀ ਨਹੀਂ ਬੰਦੂਕ ਜਿਹੜੀ ਸਾਹ ਰੋਕ ਲੈ।
ਹਾਂ
ਠੀਕ ਹੈ।
<laughs> ਉਹੀ ਤਾਂ ਗੱਲ ਆ।
ਹਾਂ ਇਹਨਾਂ ਤੱਕ ਇਹਦੇ ਨਾਲ ਰਹੇਗਾ, ਯਾਰੀਆਂ ਪਕਾਈਆਂ ਨੇ।
ਆ ਸਾਹਮਣੇ
जब वो आएंगे बानिए साहब, वो बोलना क्या पेड़ों का सामान लेने गए हैं, जहां पे ऊपर चढ़ के ईट लगाएंगे, ऐसे समझा देना।
ਠੀਕ ਹੈ। ਹਾਂ
ਪੈਸੇ ਮਿਸਤਰੀ ਤੋਂ ਨਹੀਂ ਮੰਗਣੇ, ਨਾਲੇ ਜਿਹਦੇ ਕੰਮ ਚੱਲਦਾ ਉਹ ਤੋਂ ਪੈਸੇ ਲੈਣੇ ਨੇ,
हम्म
ਬਸ ਠੀਕ ਆ।
ਚਾਹੇ ਦਸ ਹਜ਼ਾਰ ਫੜਦਾ ਚਾਹੇ ਪੰਜ ਹਜ਼ਾਰ ਫੜਦਾ
आ जाओ।
ਨਾ ਅੱਜ ਮੈਂ ਕਹਿਤਾ ਫਿਰ ਉਹਨੂੰ ਮਿਸਤਰੀ ਨੂੰ, ਉਹਨੂੰ ਲਾਲੇ ਨੂੰ।
ਮਿਸਤਰੀ। ਹਾਂ ਲਾਲੇ ਨੂੰ ਆ
हाँ बस ठीक है।
ਬਸ ਠੀਕ।
ਆ ਜਾਓ, ਗਰਮੀ ਬਾਹਲੀ ਆ।
और दोपहरा उत्थे ही कट गया मैं कस्सी च।
ਆ ਜਾਓ। ਦੇਖਣਾ ਮਿਸਤਰੀ ਨੇ ਕਿਹਾ ਵੀ ਆ ਲੈ ਛੱਡਾਂ ਦਾ
ਓਏ
ਨਜ਼ਾ ਉਹ ਨਜ਼ਾਰਾ ਭਾਈ, ਨਜ਼ਾਰਾ ਪੂਰਾ ਆ, ਪਰ ਐ ਲੱਗੇ ਤਾਂ ਕਿਤੇ ਇਕੱਠਾ ਨਾ ਲੈ ਕੇ ਉਧਰ ਭਾਈ।
ਕਿਆ ਮਿਸਤਰੀ ਨਾਲ ਇਹ ਖਾਣੇ ਯਾਰੀ ਆ ਮਿਸਤਰੀ ਨਾਲ। ਕਹਿੰਦਾ ਮੈਂ ਤੇਰਾ ਉੱਥੇ ਹੀ ਖਾਊਂਗੀ ਮੈਂ ਤਾਂ
ਮੇਰੇ ਸਾਲੇ ਤਰਨਾ ਵੀ ਨਹੀਂ ਆਉਂਦਾ ਹੈਗਾ ਡਰਾ ਕੇ।
ਆਏ ਗਏ ਓਏ, ਉਹ ਆਏ ਜੇ ਡਿੱਗ ਵਿੱਚ ਡਿੱਗ।
ਆਪ ਹੀ ਕਰਦੀ। ਆਹੋ ਆ ਜਾ ਫਿਰ, ਆ ਦੋਨੇ ਚੱਲਦੇ
ਚੱਲ
ਮੈਂ ਨਹੀਂ ਜਾਂਦਾ, ਮੈਂ ਵੀ ਠੀਕ ਆ ਬਈ।
ਆ ਜਾ, ਆ ਜਾ ਫਿਰ, ਆ ਜਾ ਫਿਰ।
ਮੈਨੂੰ ਤਾਂ ਭਾਈ ਡਰ ਲੱਗਦਾ ਯਾਰ।
ਆ ਕੀ ਆ ਓਏ?
ਉਹ ਫੋਟੋ
ਆ ਮਿਸਤਰੀ ਹੈਗਾ ਨਿਆਰਾ ਪੂਰਾ।
ਕਿਉਂ ਆ ਜੰਨਤ ਆ
ਚਲੋ ਕਿਆ ਦਿਹਾੜੀ ਤੇ ਕਿਤੇ ਹਿਲਦਾ ਦੇਖ ਲੈ ਫਿਰ।
ਨਾ ਯਾਰ ਮੈਂ ਤਾਂ ਨਹੀਂ ਗਿਆ ਹੈਗਾ ਕਦੇ।
ਇਹਦਾ ਹਲੇ ਤੈਨੂੰ ਹੋਰ ਵੀ ਨਿਆਰੇ ਦਵਾਵਾਂਗੇ ਜ਼ਿੰਦਗੀ ਦੇ ਵਿੱਚ, ਜਿਉਂਦੀ
ਉਧਰ ਬਾਰੀਆਂ ਨੂੰ। ਹੂੰ
ਉਹ ਚੱਲ ਆ ਜਾ ਠੀਕ ਆ, ਕਿਤੇ ਲਾਲਾ ਨਾ ਉਧਰ ਗਲ ਪੈ ਜੇ ਕਿਤੇ ਆ ਜੇ।
ਰਹੇਗਾ ਸਾਡੇ ਨਾਲ ਰਲ ਕੇ। ਜਿਹੜਾ ਲਾਲਾ ਲੂਲਾ ਮੂੰਹ ਕੁੱਟਣਾਂਗੇ ਤੇਰੇ ਠੀਕ ਆ ਓਏ?
ਉਹਨੂੰ ਵੀ ਨਵਾਵਾਂਗੇ, ਆਵੇ ਤਾਂ ਸਹੀ।
ਹਾਂ ਚਲੋ ਚਲੋ, ਉਹਨੂੰ ਕਿਉਂ ਨਹੀਂ ਆਪਾਂ ਕਿੱਥੇ ਆ?
ਕਿਉਂ ਸਵਰਗ ਹੁਣ ਭਾਵੇਂ ਦੀ ਜਲਬੇ ਦੀ ਪਈ ਹੋਵੇ ਤੇ ਸਰਾਣੇ
ਹਾਂ,
ਮਿਸਤਰੀ ਇਹੋ ਜਿਹੇ ਨਜ਼ਾਰੇ ਨਹੀਂ ਕਦੇ ਲਏ ਜ਼ਿੰਦਗੀ 'ਚ।
ਹੈ ਦੇਖ
ਪਤਾ ਕੀ ਆ, ਜਿਹੜਾ ਤੈਨੂੰ ਹਜੀ ਪਹਾੜਾਂ 'ਚ ਲੈ ਕੇ ਜਾਵਾਂਗੇ, ਪੈਸੇ ਫੜ ਜੇ ਕਿਥੋਂ ਖਾਈ ਜਾਣਾ ਮਿਸਤਰੀ।
ਹਾਂ
ਕਿਸੇ ਤੋਂ ਕਾਹਨੂੰ ਲਾਲੇ ਤੋਂ ਹੀ ਲੈ ਲੈਂਦੇ ਆਂਗੇ।
ਕਿੱਥੋਂ ਕੋਠੀ ਦੇ ਪੈਸੇ ਫੜਾਂਗੇ, ਬਹਾਨਾ ਬਹੂਨਾ ਮਾਰ ਕੇ ਫਿਰ ਤੈਨੂੰ ਪਹਾੜਾਂ 'ਚ ਲੈ ਕੇ ਚੱਲਾਂਗੇ।
ਨਾ ਠੀਕ ਆ, ਫਿਰ ਮੈਂ
ਗਰਮੀ ਉਹ ਨਹੀਂ ਕਹਿੰਦੇ ਹੁੰਦੇ, ਗਰਮੀ ਤੋਂ ਹੁੰਦੇ ਆ ਪਹਾੜਾਂ ਵਿੱਚ ਨਹੀਂ।
ਪੱਕਾ ਆਪਦੇ ਪੱਕਾ ਰੱਖ ਲਿਓ ਹੁਣ ਮੈਨੂੰ
ਹਾਂ, ਇਹ ਵੀ ਨਵਾਂ ਆਇਆ ਗਾਣਾ ਓਏ।
ਹਾਂ,
ਮਿਸਤਰੀ, ਪੱਕਾ ਰੱਖ ਲਿਓ ਹੁਣ ਆਪਣੇ ਨਾਲ ਮੈਨੂੰ ਕਿਤੇ।
ਉੱਥੇ ਤੇਰਾ ਲੱਗੂ ਉੱਥੇ ਜੀ ਨਾ ਕਰੋ, ਉੱਥੇ ਚੱਲਾਂਗੇ, ਠੀਕ ਆ?
ਨਾ ਪੱਕੀ
ਉਹ ਤੇਰਾ ਉਹਦਾ
ਹਾਂ,
ਦੇਖਾ ਤਾਂ ਮਿਸਤਰੀ, ਪੈ ਕੇ ਦੇਖਾ।
ਪੈ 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 ਆਪਣੀ ਆ ਤਾਂ
ਪਾਇਆ ਪਾਇਆ। ਹਾਂ,
ਆਹਾ ਹਾ ਹਾ,
ਉਰੇ ਨੀ ਕਿਸੇ ਨੂੰ ਪਤਾ ਲੱਗਦਾ।
ਹਾਂ, ਬੜੀ ਗਰਮੀ ਹੈ, ਗਰਮੀ ਬੜੀ ਹੈ।
ਉੱਥੇ ਬੜਾ ਗੰਦ ਕੀੜੇ ਮੂੰਹ ਚੋ ਕੇ ਜਾਂਦੇ ਆਪਾਂ।
ਉਰੇ
ਹੁਣ ਚੱਲ ਗਈ ਲੱਗਦਾ ਮੈਨੂੰ ਹੈ, ਹੁਣ ਚੜ ਗਈ।
ਬਹਿ ਜਾ ਬਹਿ ਜਾ ਬਹਿ ਜਾ। ਲੈ ਉਰਾਂ ਫੜਾ ਦੇ ਮੇਰੀ ਸੋਟੀ,
ਆਹ ਕੱਪੜੇ ਕਿਹੜੇ ਪਏ ਨੇ?
ਕਿਸੇ ਦੇ ਮਰਜ਼ੀ ਹੁਣ ਤੂੰ ਉਰੇ ਬਹਿ ਜਾ,
ਮੂੰਹ ਧੋਣੇ ਪਹਿਲਾਂ ਆਪਾਂ।
ਮੂੰਹ ਫੇਰ ਧੋ ਲਾਂਗੇ, ਬਹਿ ਜਾ ਉਰੇ ਤੂੰ ਬਹਿ ਜਾ।
ਬਹਿ ਜਾ।
ਲੈ ਜਵਾਕ ਜੇ ਨਹਾਉਂਦੇ ਨੇ, ਪਤਾ ਨਹੀਂ ਕੀ ਸਮਾਨ।
ਹਾਏ, ਇੱਧਰ ਆ ਜਾਣਾ।
ਇੱਧਰ ਆ ਜਾ ਤੂੰ,
ਕੱਪੜੇ ਕਿਹਦੇ ਨੇ ਇਹ?
ਪਤਾ ਨਹੀਂ ਕਿਹਦੇ ਮਰਜ਼ੀ ਹੁਣ।
ਆਹਾ ਹਾ, ਓਹੋ, ਗਰਮੀ ਬਹੁਤ ਹੋ ਗਈ ਹੈ ਨਾ।
ਗਰਮੀ ਬਹੁਤ ਹੈ।
ਸੁਨਾਮ ਕੱਲ ਪਹੁੰਚेंगे ਫਿਰ ਆਪਾਂ।
ਸੁਨਾਮ ਦਾ ਬਾਗ ਚੱਲਾਂ, ਦੋ ਘੰਟਿਆਂ ਦੀ ਬਾਟ ਹੈ।
ਓਹੋ, ਗਰਮੀ ਹੋਰ ਸੁਣਾ ਫਿਰ।
ਬਹੁਤ ਵਧੀਆ। ਆਹ ਫੋਨ ਜਾਂ ਕਿਹਦਾ ਪਿਆ?
ਤੇ ਕਹੀ ਇਹ ਮਿਸਤਰੀ ਨੇ ਮੇਰੇ ਸਾਲੇ ਮਲੰਗੂ ਇਹਨਾਂ ਦੇ ਨੇ। ਆ ਜਾ ਆ, ਉੱਥੇ ਫਾਰਮ 'ਚ ਕੰਮ ਕਰਦੇ ਨੇ।
ਮਿਸਤਰੀ ਨੇ,
ਕਿਵੇਂ ਆ ਗਏ ਨੇ ਇਹ?
ਮਿਸਤਰੀ ਆ
ਹਾਂ, ਨਾ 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 ਨਾ, ਹੁੰਦਾ ਦੇ ਨਾ ਲੋ ਬਈ।
ਕਿਉਂ ਆਉਂਦੇ ਨੇ ਨਜ਼ਾਰੇ
ਦੇਖ ਲੈ ਮਿਸਤਰੀ, ਲਿਆ ਤਾਂ ਨਾ ਲਿਆ ਤੈਨੂੰ ਕਿਉਂ ਓਏ? ਕਿਆ ਕਿਹੜੇ ਦਿਹਾੜੀ ਤੇ ਹੈ ਜੀ ਤੇ ਹੈ?
ਇਹ ਭਾਵੇਂ ਪਾਣੀ ਆ ਗਿਆ ਓਏ, ਪਾਣੀ ਆ ਗਿਆ।
ਮਿਸਤਰੀ ਮੇਰੇ ਨਾਲ ਕਿਹੜਾ ਜਿਹਾ ਉੱਠ ਖੜਾ, ਮੈਂ ਆਉਂਦਾ ਥੋੜਾ, ਮੈਂ ਇੱਧਰ ਜਾਇਆ ਮੈਂ
ਹੋਰ ਸੇਠ ਗਰਮੀ ਵਾਲੀ ਸੀ, ਇੱਧਰ ਜਾ ਓਏ, ਐ ਲੰਘ ਜਾ।
ਜਾ ਜਾ ਟੋਪੇ ਇੱਧਰ ਜਾਈ। ਆਹੋ,
ਦੇਖੀ ਕੁੜੀ ਡਿੱਗ ਪਿਆ ਦੀ।
ਪਹਿਲੇ ਵਾਰੀ ਬੜਿਆ ਮੇਰੇ ਨਾਲ ਲਾੜਾ ਪਹਿਲੇ।
ਆਇਆ ਨਾ ਕੇ ਦੇਖ ਲੈਣਾ।
ਇੱਥੇ ਹੋ ਤੁਸੀਂ,
ਹਾਂ ਓਏ, ਉਰੇ
ਆ ਲਾਲਾ
ਆਇਆ
ਇੱਥੇ ਤੁਸੀਂ
ਆਜੋ, ਬਾਹਰ ਠੱਡਾ ਪਾਣੀ ਆ।
ਕੰਮ।
ਹੰਡੋ।
ਹਾਂ, ਉਹਦਾ ਪੰਡਤ ਨੇ ਦੱਸਿਆ ਸੀ
ਇਹ ਦੱਸ, ਵਿਚਾਲੇ ਕੰਮ ਪਿਆ ਮੈਨੂੰ ਕਿਹੜਾ ਸੁਣਾਓ ਤੋਂ ਸਮਾਨ ਲਿਆ ਉਹਦੇ ਫਿਰਦੇ ਨੇ ਮਲੰਗ।
ਕਣਕ ਮੰਦਾ ਚੱਲ ਰਿਹਾ, ਜੋ ਕਹਿੰਦਾ ਦੋ ਘੰਟੇ ਸੂਏ 'ਚ ਬੈਠੋ, ਤੁਹਾਡਾ ਨਸ਼ਟ ਹੋ ਜੂ ਸਭ ਕੁਛ।
ਹਾਂ ਦੱਸ
ਓਏ ਹਾਂ
ਪੰਡਤ ਨੇ ਦੱਸਿਆ ਸੀ, ਪੰਡਤ ਨੇ।
ਹੈ, ਕਿਹੜੇ ਪੰਡਤ ਨੇ
ਅੱਛਾ,
ਹਾਂ, ਕਹਿੰਦਾ ਜਾਲ ਚ ਨਹਾ ਕੇ ਆਇਓ।
ਦੱਸਿਆ?
ਚੱਲ ਨਾ ਤੂੰ ਵੀ ਫਿਰ, ਤੇਰੇ ਫਾਰਮ ਪੈ ਰਿਹਾ।
ਆਇਆ ਆਇਆ ਸੇਠ,
ਅੰਨਾ ਮੈਂ ਇੰਨਾ ਡੁੱਬ ਜੂੰਗਾ,
ਨਹੀਂ ਡੁੱਬਦਾ, ਨਹੀਂ ਡੁੱਬਦਾ, ਆਇਆ
ਧੋਤੇ ਜਾਣਗੇ,
ਉਹ ਡੁੱਬ ਜੂੰਗਾ,
ਓਏ ਆਇਆ ਆਇਆ, ਨਹੀਂ ਡੁੱਬਦਾ।
ਆਪ ਧੋਤੇ ਜਾਣਗੇ।
ਡੁੱਬ ਜੂੰਗਾ।
ਆ ਜਾ,
ਚੋਟੀ ਖੋਲਦਾ,
ਲਾਈਨਾਂ ਨੂੰ ਲੈ ਜੀ ਨਾਲੇ ਪਾਣੀ ਇੱਥੋਂ।
ਚੋਟੀ ਖੋਲਦਾ, ਚੋਟੀ।
ਆਈ ਆ ਜਾ।
ਆਏ ਆਇਆ, ਸਣੇ ਧੋਤੀ ਬਾਈ ਦਾ।
ਹਾਏ, ਹੌਲੀ ਫੜ ਲਾ।
ਇਹਨੂੰ ਗੰਗਾ ਮਾਈ ਦੇ ਐਂ ਕਰਿਓ, ਗੰਗਾ ਦੇ ਦਰਸ਼ਨ ਕਰਾ ਦਿਓ।
ਹਾਂ ਤੂੰ ਦੇਖਦਾ
ਹੈਂ,
ਆਹੋ ਆਹੋ,
ਜਾ, ਆ ਜਾ।
ਹਟ, ਮੈਂ ਫੜ ਲਾ।
ਬਹਿ ਜਾ ਤੂੰ ਥੱਲੇ, ਮੈਂ ਕਰੀ ਬਾਲਟੀ। ਆਹ ਦੇਖ, ਆਹ ਪਾਣੀ ਦਾ ਦੇਖ।
ਅਸੀਂ ਵੀ ਤੁਸੀਂ ਮੈਂ ਨਹਾਤੇ ਆ ਸੇਠ ਇੱਥੇ।
ਭਾਈ ਠੰਡਾ ਠੰਡਾ
ਨਾਤਾ।
ਮੈਂ ਪੁਰਾਣੇ ਜ਼ਮਾਨੇ ਵੇਲੇ ਦਾ ਕੱਚਾ ਹੁੰਦਾ ਸੀ ਸੂਆ ਇਹ
ਦੇਖ ਲੈ ਦੇਖ ਲੈ ਹੁਣ।
ਅੱਛਾ,
ਬੈਠ ਇੱਥੇ,
ਪੂਰੇ।
ਬਹਿ ਜਾ।
ਬੈਠ ਓਏ, ਬੈਠ ਓਏ, ਬੈਠ ਓਏ।
ਡਬੋ ਦੇਗਾ, ਡਬੋ ਦੇ, ਡਬੋ ਦੇਗਾ,
ਕੀ ਬੋਲਦਾ ਜੀ ਉੱਥੇ ਓਏ? ਕੀ ਬੋਲਦਾ ਜੀ? ਕੀ ਬੋਲਦਾ? ਕੀ ਬੋਲਦਾ ਜੀ ਉੱਥੇ ਓਏ? ਕੀ ਬੋਲਦਾ ਜੀ?
ਨਹੀਂ ਬੋਲਦਾ
ਕੀ ਬੋਲਦਾ ਜੀ? ਪੈਸੇ ਦੇਗਾ?
ਦੱਬਦਾ।
ਦੂੰਗਾ ਦੂੰਗਾ, ਹਾਈ ਦੂੰਗਾ
ਡੱਬਾ ਕਰ, ਪੈਸੇ ਦੇਗਾ? ਹੈਂ ਹੈਂ
ਬੋਲੋ ਬੋਲੋ।
ਤੇਰਾ ਹਾਏ ਹਾਏ
ਦਬੋ ਦਬੋ ਦਬੋ, ਮਾਰ ਦੇਣਾ ਪੈਣਾ ਯਾਰ,
ਖੜ ਜਾ, ਖੜ ਜਾ। ਪੈਸੇ, ਪੈਸੇ,
ਮੈਂ ਇਹਨੂੰ
ਦੂੰਗਾ, ਹਾਏ ਦੂੰਗਾ।
ਕਰਕੇ ਨਾ ਜੂ ਮਾਰ ਕੇ
ਪੈਸੇ ਦੇਵੇਂਗਾ?
ਓਏ ਜਾਗੜ ਮਾਤਾ, ਹਾਏ ਜਾਗੜ ਮਾਤਾ,
ਦਵੇਂਗਾ ਪੈਸੇ? ਹਾਂ,
ਉਹ ਤੈਨੂੰ ਵੀ ਦਬਾ ਦਾਂਗੇ,
ਓਏ ਦੂੰਗਾ, ਪੈਸੇ ਦੂੰਗਾ,
ਦਬੋ ਦਬੋ ਇਹਨੂੰ, ਦਬੋ।
ਉਹਨੂੰ ਵੀ ਦੇਣੇ ਪੈਣਗੇ।
ਹਾਂ ਦੂੰਗਾ,
ਹਾਂ, ਉਹਨੂੰ ਦੇਗੇ ਹੈ?
ਕਿੰਨੇ ਦੇਵਾਂ, ਕਿੰਨੇ?
ਹਾਏ ਦੂੰਗਾ, ਹਾਏ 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 ਦਸ ਹਜ਼ਾਰ ਰੁਪਏ ਗਲਤੀ ਹੋ
ਬੋਲਦਾ ਪਾ ਕੇ ਬੋਲੇਗਾ ਪੁੱਟ ਦੇ।
ਆ
ਗਈ
ਹਾਂ, ਵੀਹ ਹਜ਼ਾਰ ਲਊ ਮੈਂ,
ਵੀਹ ਵੀਹ।
ਵੀ ਲੈ ਲਿਓ, ਵੀ ਜਾਨ ਛੱਡ ਦਿਓ,
ਹਾਂ,
ਮਾਰ ਦੂੰ ਮਾਰ ਦੂੰ। ਹਾਂ, ਸੱਚ ਪਾ ਮੇਰੇ ਪਾਣੀ।
ਹਾਏ ਵੀ ਲੈ ਲਿਓ, ਜਾਨ ਛੱਡ ਦਿਓ।
ਵਾਹ, ਠੀਕ ਹੈ।
ਹਾਏ ਹਾਏ ਮਾਤਾ,
ਸੱਚੜ ਬੋਲ ਹੋਰ ਕੇ।
ਹਾਏ ਮਾਤਾ ਵੀ, ਹਾਏ ਜੈ ਮਾਤਾ ਦੀ,
ਹਾਂ, ਬੋਲਦਾ ਹੀ ਪੁੱਟਾ ਦਿੱਤਾ। ਬੋਲ ਹੁਣ, ਬੋਲੇਗਾ।
ਚੱਲ ਬਸ ਓਏ, ਬਸ ਛੱਡ ਦੇ, ਛੱਡ ਦੇ।
ਜੈ ਮਾਤਾ ਦੀ ਕਰ ਦਿਓ, ਹਾਏ ਕਰ ਦਿਓ ਬਾਹਰ, ਹਾਏ
ਆਉਂਦਾ ਨੀ ਯਾਰ,
ਹਾਂ, ਕੱਢ।
ਹਾਏ ਓਏ ਗਿਆ
ਜਾਣ ਦੇ, ਆਪ ਹੀ ਜਾਣ ਦੇ ਯਾਰ, ਨਿਕਲ ਆਊਗਾ ਐਡਾ ਕੀ।
ਹਾਏ ਗਿਆ ਮਰ ਗਿਆ, ਹਾਏ
ਹੋਰਾਂ ਲਿਆ, ਹੋਰਾਂ ਮਾਰੋਗੇ ਮਾਰੋਗੇ।
ਉਹ ਤੇਰਾ ਵੀ ਕਰਤੇ ਪੈਸਿਆਂ ਦਾ ਹੱਲ, ਤੇਰਾ ਵੀ ਕਰਤਾ,
ਜਾਗੜ ਬਚਾ ਲਿਆ ਓਏ।
ਖੜਾ ਹੋ ਜਾ, ਖੜਾ ਹੋ ਜਾ ਹੁਣ।
ਆਪ ਹੀ ਹੋ ਜੂ। ਐਡਾ ਕੀ ਦਾ
ਹਾਂ,
ਕੁੱਤਿਆ ਮਲੰਗ ਨੇ ਛੇ ਦੇ ਛੇ ਦੇ ਮਲੰਗ ਨੇ।
ਹੱਬੀ ਖਾਨ ਬਣਿਆ ਫਿਰਦਾ ਤੀ, ਪੰਗੇ ਲੈਂਦਾ।
ਉਹ ਸੱਪ ਲੱਗਿਆ, ਸੱਪ ਭੱਜਿਆ ਮੈਂ ਗਿਆ।
ਹਾਏ ਖਾ ਗਿਆ ਹਾਏ ਮਲੰਗ ਨੇ ਛੇ ਦੇ
ਆਇਆ ਸਿਵਜੀ ਸਿਵਜੀ।
ਓਏ ਜਾਂਦਾ
ਫੜਦਾ ਤਾਂ ਮੇਰੇ ਸਾਲ ਨੂੰ। ਆ ਜਾ ਤਾ, ਆ ਜਾ,
ਮੁੱਸੇ ਵਾਲਾ ਮਾਰਦਾ ਤੀ, ਉਹ ਜਾਂਦਾ ਉਹ ਤਰਦਾ।
ਆ ਜਾ। ਮਿਸਤਰੀ ਐਡਾ ਨਹੀਂਗਾ ਤੂੰ ਵੀ।
ਚੱਲ।